ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਮੋਹਨਪੁਰਾ। ਮੋਹਨਪੁਰਾ ਪਿੰਡ ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ, ਬ੍ਰਹਮਪੁਰੇ ਦੇ ਬਿਲਕੁਲ ਨਜ਼ਦੀਕ। ਨੌਸ਼ਹਿਰੇ ਪੰਨੂਆਂ ਦੀ ਤੇ ਸਰਹਾਲੀ ਦੀ ਦੂਰੀ ਵੀ ਕੋਈ ਪੰਜ ਪੰਜ ਛੇ ਛੇ ਕਿਲੋਮੀਟਰ ਦੀ ਦੂਰੀ ਆ। ਵੀਰ ਜੱਜ ਉਹਨਾਂ ਦੇ ਫਾਰਮ ਤੇ ਆਏ ਆ। ਸੋ ਸਾਰੇ ਭਰਾ ਆਪਣੇ ਜਾਣਦੇ ਆ, ਠੀਕ ਆ ਜੀ। ਮਾਲ ਵੀਰ ਹੋਣੀ ਲਿਆਉਂਦੇ ਆ ਇਸੇ ਤਰ੍ਹਾਂ, ਠੀਕ ਆ ਜੀ। ਸੇਲ ਪਰਚੇਜ ਦਾ ਖਾਸ ਤੌਰ ਤੇ ਕੰਮ ਹੈ ਇਹਨਾਂ ਦਾ। ਅੱਜ ਵੀ ਇਸ ਵੀਡੀਓ ਦੇ ਵਿੱਚ ਭਰਾਵਾਂ ਨੂੰ ਆਪਾਂ ਕੋਈ ਪੰਜ ਕੁ ਵਹਿੜਾਂ ਦਿਖਾਉਣੀਆਂ ਨੇ, ਤਿੰਨ ਸੂਈਆਂ ਨੇ ਤਾਜ਼ੀਆਂ, ਠੀਕ ਆ ਜੀ, ਦੋ ਗੱਭਣ, ਇੱਕ ਵੱਡੀ ਵੱਛੀ ਦਿਖਾਉਣੀ ਆ ਵੀਰਾਂ ਨੂੰ, ਠੀਕ ਆ ਜੀ, ਕੋਈ ਪੰਜ ਲੀਟਰ ਤੋਂ ਬਾਰ-ਬਾਰ ਦੁੱਧ ਦੇਣ ਵਾਲੀ ਜਰਸੀ ਨਸਲ ਬਰੀਡ ਦੇ ਵਿੱਚ ਆ। ਤੇ ਜਿਹੜੇ ਮੇਰੇ ਫਾਰਮਰ ਭਰਾ ਕੋਈ ਪੱਚੀ ਲੀਟਰ ਜਾਂ ਪੱਚੀ ਤੋਂ ਬਾਹਰ-ਬਾਰ ਚੱਲਣ ਵਾਲੀ ਵਹਿੜ ਲੱਭ ਰਹੇ ਹੋ ਤੁਸੀਂ ਤੇ ਜਰਸੀ ਨਸਲ ਦੇ ਵਿੱਚ ਕੋਈ ਸ਼ੌਂਕ ਰੱਖਦੇ ਹੋ, ਠੀਕ ਆ ਜੀ, ਐਂਡ ਦੇ ਵਿੱਚ ਇੱਕ ਤੁਹਾਨੂੰ ਆਪਾਂ ਆਪਾਂ ਬਿਲਕੁਲ ਟੌਪ ਦਾ ਨਗੀਨਾ ਵਿਖਾਉਣਾ। ਅੱਜ ਤਰੀਕ ਚਾਰ ਜਨਵਰੀ ਤੇ ਸਮਾਂ ਕੋਈ ਅ, ਦੁਪਹਿਰ ਦੇ ਚਾਹੇ ਮਾਰਨਿੰਗ ਦੇ ਬਾਰਾਂ ਸਾਢੇ ਬਾਰਾਂ ਕੁ ਵਜੇ ਦਾ ਟਾਈਮ ਆ। ਪੂਰੀ ਗੱਲਬਾਤ ਕਰਾਂਗੇ, ਪੂਰੀ ਗੱਲਬਾਤ ਕਰਾਂਗੇ, ਪੂਰੀ ਜਾਣਕਾਰੀ ਲਵਾਂਗੇ। ਸਭ ਤੋਂ ਪਹਿਲਾਂ ਜੱਜ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ, ਠੀਕ ਠਾਕ ਜੀ?
ਹੋਰ ਠੀਕ ਠਾਕ? ਬੜੇ ਵਧੀਆ ਭਾਜੀ।
ਚਲੋ ਵਧੀਆ ਹੀ ਚਾਹੀਦੇ ਆ।
ਲੈ ਵੀ ਜੱਜ, ਹੋਰ ਕਾਇਮ?
ਵਧੀਆ ਸੰਧੂ ਸਾਹਿਬ, ਮੇਰਾ ਬਾਬੇ ਦੀ।
ਓਕੇ ਰਿਪੋਰਟਾਂ?
ਹਾਂਜੀ ਹਾਂਜੀ,
ਚਲੋ ਸ਼ੁਕਰ ਹੈ ਮਾਲਕ ਦਾ। ਓਕੇ ਜੱਜ ਭਰਾ, ਅੱਜ ਤਿੰਨ ਵਹਿੜਾਂ ਤਾਂ ਆਪਣੇ ਕੋਲ ਜਿਹੜੀਆਂ ਤਾਜ਼ੀਆਂ ਸੂਈਆਂ ਨੇ ਤਕਰੀਬਨ, ਹਨਾ?
ਹਾਂਜੀ, ਬੌਲੇ ਤੇ ਹੀ ਆ ਸੰਧੂ ਸਾਹਿਬ,
ਵੀ ਦੋ ਅਹ, ਦਿਹਾੜੀ ਡੰਗ ਦੇ ਵਿੱਚ ਵਿੱਚ ਹੀ ਸੂਆ ਤੇ ਦੋ ਵਹਿੜਾਂ ਗੱਭਣ ਅੱਜ।
ਦਿਹਾੜੀ ਡੰਗ ਦੇ ਸੰਧੂ ਸਾਹਿਬ। ਹਾਂਜੀ, ਦੋ ਗੱਭਣ ਬਿਲਕੁਲ ਤਿਆਰੀ ਦੇ ਵਿੱਚ।
ਠੀਕ ਆ ਜੀ।
ਹਾਂਜੀ,
ਪਿੱਛੇ ਜੇ ਵੀ ਆਪਾਂ ਪਾਈਆਂ ਸੀ ਵੱਡੀਆਂ ਵਹਿੜਾਂ।
ਮੈਂ ਨਾ ਸੰਧੂ ਸਾਹਿਬ ਪਰਸੋਂ ਆਪਾਂ ਵੀਡੀਓ ਪਾਈਆਂ ਸੀ ਤੇ ਸ਼ਾਰਟਾਂ ਦੇ ਆਪਣੇ ਮਾਲ ਵੇਚ ਗਿਆ ਵਾ।
ਹਾਂਜੀ ਹਾਂਜੀ
ਉਹ ਤੋਂ ਬਾਅਦ ਚ ਵੀ ਬੜੇ ਵੀਰਾਂ ਭਰਾਵਾਂ ਦੇ ਫੋਨ ਆਏ, ਆਪਾਂ ਪੰਜ ਛੇ ਨਾਲ ਉਦਾਂ ਵੀ ਜਾਣੀ ਕਿ ਸੇਲ ਕਰਤੇ ਆ।
ਹਾਂ ਹੂੰ ਬਾਕੀ ਲੇਵੇ ਲੂਵੇ ਬਹੁਤੇ ਚੰਗੇ ਸੀ ਕਰਮ ਵਾਲੀਆਂ ਦੇ, ਹਨਾ?
ਹਾਂਜੀ, ਮੈਂ ਨਾ ਸੰਧੂ ਸਾਹਿਬ ਡੰਗਰ ਹੀ ਚੰਗਾ ਲੈਣਾ ਆਪਾਂ ਤੇ ਮਾੜੀ ਚੀਜ਼ ਲੈਣੀ ਨਹੀਂ ਉਹਦੇ।
ਹਾਂ
ਹਾਂਜੀ, ਸਾਫ ਸੁਥਰਾ ਡੰਗਰ ਆਉਂਦਿਆਂ ਵਿਕਦਾ।
ਹਾਂ ਠੀਕ ਠੀਕ ਆ, ਠੀਕ ਆ,
ਹਾਂਜੀ ਹਾਂਜੀ, ਬਾਕੀ ਭਾਅ ਵਿਕਦਾ ਸੰਧੂ ਸਾਹਿਬ, ਜਾਇਜ਼ ਮੁੱਲ ਹੁੰਦੇ ਆਪਣੇ।
ਬਿਲਕੁਲ। ਸੋ ਸ਼ੁਰੂਆਤ ਕਰ ਲਵਾਂਗੇ, ਠੀਕ ਆ ਜੀ।
ਹਾਂਜੀ,
ਚਲੋ ਜੋ ਅ, ਇਸ ਵਕਤ ਬੌਲਾ ਦੱਸਿਆ ਜਾਊਗਾ, ਠੀਕ ਆ ਜੀ, ਉਹ ਬੌਲੇ ਤੇ ਮੇਰਾ ਭਰਾ ਦੀ ਤਸੱਲੀ ਕਰ ਲਿਆ ਜੇ। ਜੇਕਰ ਕੋਈ ਦੁੱਧ ਤੇ ਤੁਹਾਨੂੰ ਆਪਾਂ ਦੱਸੀਦਾ ਤਾਂ ਦੁੱਧ ਉਹਨਾਂ ਚੋ ਕੇ ਦੋ ਟਾਈਮ ਤਿੰਨ ਟਾਈਮ ਤਸੱਲੀ ਕਰਕੇ ਲੈ ਕੇ ਜਾਇਆ ਕਰੋ ਮੇਰੇ ਭਰਾ, ਠੀਕ ਆ ਜੀ। ਹਰ ਵਾਰੀ ਆਪਾਂ ਰਿਕਵੈਸਟ ਕਰਦੇ ਆ। ਸੋ ਸ਼ੁਰੂਆਤ ਕਰਦੇ ਆ ਇੱਕ ਪਹਿਲੇ ਨੰਬਰ ਤੋਂ, ਇਸੇ ਵੈੜ ਤੋਂ। ਜੱਜ ਭਰਾ, ਇਹਦਾ ਵੇਰਵਾ ਕਰਦੇ ਸਾਂਝਾ ਮੇਰਾ ਵੀ।
ਇਹ ਸੰਧੂ ਸਾਹਿਬ ਦੂਜਾ ਸੂਆ ਸੂਈ ਜੇ ਤੇ ਮਗਰ ਵਛਾ, ਰਾਤ ਹੀ ਸੂਈ ਆ।
ਦੂਜਾ ਸੂਆ, ਠੀਕ ਆ ਭਰਾ,
ਅਜੇ ਇੱਕੋ ਚਵਾਈ ਹੋਈ ਹੋਈ ਆਪਾਂ ਛੇ ਸੱਤ ਕਿਲੋ ਚੋਈ ਆ ਤੇ ਪਿਛਲੇ ਸੂਏ ਕੋਈ ਅਠਾਰਾਂ ਵੀਹ ਕਿਲੋ ਤੇ ਚੱਲੀ ਜੇ ਵੈੜ।
ਠੀਕ ਆ ਜੀ, ਠੀਕ ਆ ਜੀ।
ਹਾਂਜੀ ਹਾਂਜੀ,
ਲਓ ਜੀ, ਦੂਸਰਾ ਸੂਆ, ਮਗਰ ਵੱਛਾ ਮੇਲ ਕਾਫ ਆ ਤੇ ਰਾਤੀ ਵੀਰਾਂ ਦਾ ਸੂਈ ਆ। ਜੇਰ ਜੋਰ ਪ੍ਰੋਪਰ ਉਹਨੇ ਪਾ ਦਿੱਤੀ ਆ। ਇਧਰੋਂ ਜੱਜ ਮਾੜਾ ਜਿਹਾ ਪਾਸੇ ਹੋ ਜਾ ਜੇ, ਇਧਰੋਂ ਬੱਚਾ ਵਿਖਾ ਦਿਓ। ਗਿੱਲਾ ਨਾੜੂਆ ਤੁਸੀਂ ਨਾਲ ਹੀ ਵੇਖ ਲਓ, ਠੀਕ ਆ ਜੀ। ਗਿੱਲੇ ਨਾੜੂਏ ਤੇ ਬੱਚਾ, ਮੇਲ ਕਾਫ ਆ, ਡੱਬਾ ਬੱਚਾ। ਬਾਕੀ ਲੇਵੇ ਦੀ ਇਧਰੋਂ ਮੁੱਠੀ ਮੱਠੀ ਥਣ ਤੁਹਾਨੂੰ ਆਪਾਂ ਪ੍ਰੋਪਰ ਚੈੱਕ ਕਰਾ ਦਿੰਨੇ ਆ।
ਥਾਣ ਥੂਣ
ਆਹ ਦੇਖੋ, ਕਰੋ ਚੈੱਕ, ਠੀਕ ਆ ਜੀ। ਸੋ ਗੈਪ ਗੂਪ ਚਾਰੇ ਥਣਾਂ ਦੇ ਵਿੱਚ ਬਹੁਤ ਸੋਹਣਾ, ਇੱਕੋ ਜਿਹਾ ਥਣ ਲੱਗਾ, ਸਪੇਸ ਵੰਡ ਬਹੁਤ ਚੰਗੀ ਆ। ਜੱਜ ਵੀਰੇ, ਇਹਨੂੰ ਨਾਲ ਦੀ ਨਾਲ ਹੀ ਖੋਲ ਕੇ ਤੋੜ ਕੇ ਦਿਖਾ ਦਈਏ। ਸੋ ਜੇਰ ਜੂਰ ਪਾਤੀ ਸੀ ਨਾ ਪੂਰੀ ਇਹਨੇ,
ਮੈਂ ਨਾ ਸੰਧੂ ਸਾਹਿਬ ਵੀਡੀਓ ਬਣੀ ਪਈ, ਆਪਾਂ ਜਿਹੜਾ ਭੈਣ ਭਰਾ ਖਰੀਦੂ ਉਹਨੂੰ ਪਾ ਦਾਂਗੇ।
ਕੋਈ ਗੱਲ ਨਹੀਂ।
ਹਾਂਜੀ,
ਲੈ ਵੀ ਜੱਜ ਵੀਰੇ, ਹੌਲੀ ਤੋਰਦੇ ਆ ਜੇ ਮਾੜਾ ਜਿਹਾ, ਤਸੱਲੀ ਦੇ ਨਾਲ ਭਰਾਵਾਂ ਨੂੰ ਦਿਖਾ ਦਾਂਗੇ। ਤੇ ਬਾਕੀ ਵੇਨ ਸਪੂਨਸ ਹਵਾਨੇ ਦੇ ਉੱਪਰ ਸਾਰੇ ਭਰਾਵਾਂ ਨੂੰ ਦਿਖਾਈ ਦੇਣਗੀਆਂ। ਚਵਾਈ ਦੀ ਵੀਰਾਂ ਦਾ ਵੀ ਚੰਗੀ ਨਿਕਲੀ ਆ ਵੈੜ, ਕਿਉਂਕਿ ਮਾਲ ਜਿਹੜਾ ਸੋਇਆ ਸਵਾਇਆ ਇਹਨਾਂ ਨੇ ਤਸੱਲੀ ਕੀਤੀ ਆਪਣੀ, ਦੋ ਟਾਈਮ ਚੋਈ ਹੈ ਚਾਹੇ ਚਾਰ ਟਾਈਮ ਚੋਈ ਆ, ਉਸ ਬਿਹਾਵ ਤੇ ਆਪਾਂ ਗੱਲਬਾਤ ਕਰਾਂਗੇ, ਠੀਕ ਆ। ਤੇ ਥੋੜਾ ਜਿਹਾ ਸੂ ਸਵਾਦ ਦੇ ਵਿੱਚ ਆ ਮੇਰੇ ਵੀਰ, ਤੁਸੀਂ ਪਸ਼ੂ ਨੂੰ ਵੇਖ ਕੇ ਸਾਰੇ ਭਰਾਵਾਂ ਨੇ ਅੰਡਰਸਟੈਂਡ ਕਰ ਹੀ ਜਾਣੀ ਗੱਲਬਾਤ, ਕਿਉਂਕਿ ਰਾਤੀ ਸੂਈ ਆ, ਮੈਲਾ ਮੂਲਾ ਉਸੇ ਤਰ੍ਹਾਂ ਹੀ ਲੱਗਾ ਤੇ ਨਵਾਇਆ ਧਵਾਇਆ ਨਹੀਂਗਾ ਪਸ਼ੂ, ਠੀਕ ਆ ਜੀ, ਕਿਉਂਕਿ ਚਲੋ ਸੋਏ ਸਵਾਏ ਤਾਜ਼ੇ ਪਸ਼ੂ ਆ, ਉਦਾਂ ਹੀ ਚੀਜ਼ ਦਿਸ ਪੈਣੀ ਆ ਤੁਹਾਨੂੰ।
ਸੰਧੂ ਸਾਹਿਬ ਤਾਜੀ ਸੂਈ ਕਰਕੇ ਤਹਿ ਜੀ ਲਾਈ ਆ, ਉਦਾਂ ਕੋਈ ਚੱਕਰ ਨਹੀਂ ਆ।
ਹਾਂ, ਇੱਥੇ ਜੱਜ
ਹਾਂਜੀ, ਕਾਲੀ ਜੀ ਪੈਂਦੀ ਬੱਚੇ ਦਾ ਕਰਕੇ। ਬਾਕੀ
ਬਾਕੀ ਭਾਂਡਾ ਭੁੰਡਾ ਬਹੁਤ ਸੋਹਣਾ, ਠੀਕ ਆ ਜੀ। ਤੇ ਜਿਵੇਂ ਜਿਵੇਂ ਕਰਮਾਂ ਵਾਲੀ ਚਵਾਈਆਂ ਦੇ ਵਿੱਚ ਆਈ, ਠੀਕ ਆ, ਉਦੋਂ ਤਾਂ ਥੱਲਿਓਂ ਕਾਫੀ ਖਿੜ ਜਾਊਗੀ। ਤੇ ਪਹਿਲੇ ਸੂਏ ਜੱਜ ਕਿੰਨਾ ਦੱਸਿਆ ਸੀ ਦੁੱਧ?
ਸੰਧੂ ਸਾਹਿਬ ਅਠਾਰਾਂ ਵੀਹ ਕਿਲੋ ਦੇ ਚੱਲੀ ਆ, ਫਿਕਸ ਲੇਵੇ ਦੀ ਵੈੜ ਆ।
ਅਠਾਰਾਂ ਵੀਹ ਕਿਲੋ, ਬਿਲਕੁਲ।
ਹਾਂਜੀ,
ਸੋ ਆਰਡਰ ਜਿਹੜਾ ਦੋਸਤੋ ਬਿਲਕੁਲ ਕੰਪੈਕਟ ਲੇਵਾ, ਕੋਈ ਢਲਕਵਾ ਨਹੀਂਗਾ, ਠੀਕ ਆ। ਬਾਕੀ ਸਭ ਤੋਂ ਮੇਨ ਗੱਲ ਆ ਵੀ ਜਿਹੜਾ ਥਣ ਬੜਾ ਸਵਾਦੀ ਆ, ਮੁੱਠੀ ਮੁੱਠੀ ਵਾਲਾ ਥਣ ਆ, ਠੀਕ ਆ।
ਬਾਕੀ ਠੰਡੀ ਇਹੋ ਜੀ ਨਹੀਂ ਹੋਈ ਆ, ਵੇਖੋ
ਆ ਕੋਈ ਲੱਤਾਂ ਨਹੀਂ, ਕੋਈ ਛੜਾਂ ਵਾਲੀ ਨਹੀਂ ਗੀ, ਮਤਲਬ ਹੱਥ ਹੁੱਥ ਫੇਰ ਕੇ ਜਿੱਦਾਂ ਮਰਜ਼ੀ ਕੋਈ ਤਸੱਲੀ ਕਰਕੇ ਲੈ ਕੇ ਜਾਵੇ।
ਜਿੱਦਾਂ ਮਰਜੀ
ਹਾਂ, ਨਹੀਂ ਚੰਗੀ ਆ ਵੱਛੀ, ਵੱਛੀ ਚੰਗੀ ਵੀਰ। ਸਭ ਤੋਂ ਮੇਨ ਗੱਲ ਰੰਗ ਬਾਜ, ਪ੍ਰਿੰਟ ਪ੍ਰਿੰਟ ਬਹੁਤ ਚੰਗਾ ਵੱਛੀ ਦਾ, ਠੀਕ ਆ। ਹਾਂ
ਠੰਡੀ ਬੜੀ ਸੰਧੂ ਸਾਹਿਬ ਦੇਖੋ, ਕੋਈ ਗੱਲ ਨਹੀਂ, ਮੈਂ ਨਾ ਕੋਈ ਚੱਕਰ ਨਹੀਂ।
ਹਾਂ,
ਇੱਧਰ ਵੇਖੋ, ਜਿਵੇਂ ਦੀ ਮਰਜ਼ੀ ਬਹਿ ਜਾਓ।
ਲੈ ਵੀ ਕਰਾ ਦੇ ਚੈੱਕ ਜਸ਼ਨ, ਵੇਖਿਆ ਜੀ।
ਹਾਂ
ਸੋ ਪੂਰੀ ਤਸੱਲੀ ਵਾਲੀ ਆ। ਚਲੋ ਹੱਥ ਹੁੱਥ ਫੇਰ ਕੇ ਵਿਖਾਉਣ ਦਾ ਮਕਸਦ ਹੀ ਆਪਣਾ ਇਹੋ ਆ ਵੀ ਕਿਸੇ ਨੇ ਆਪਣੀਆਂ ਭੈਣਾਂ ਜ਼ਿਆਦਾਤਰ ਚਵਾਈ ਕਰਦੀਆਂ ਨੇ ਫਾਰਮਾਂ ਦੇ ਵਿੱਚ, ਭਰਾ ਚੋਂਦੇ ਆ, ਬਜ਼ੁਰਗ ਬੈਠ ਕੇ ਵੀ ਪੀੜ੍ਹੀ ਡਾਹ ਕੇ ਪੱਟੀ ਡਾਹ ਕੇ ਚਵਾਈ ਕਰ ਸਕਦੇ ਹੋ।
ਹਾਂਜੀ,
ਇਹਦਾ ਜੱਜ ਮੁੱਲ ਦੱਸ ਕੀ ਕਰਦੇ ਆ?
ਮੁੱਲ ਤੇ ਸੰਧੂ ਸਾਹਿਬ ਆਪਾਂ ਅੱਸੀ ਹਜ਼ਾਰ ਕਰਦੇ ਆ ਇਹਦਾ, ਪਝੱਤਰ ਹਜ਼ਾਰ ਦੀ ਲਾਸਟ ਦੇ ਦਈਏ ਮੈਂ।
ਆਹ ਪਝੱਤਰ ਦੀ ਆਪੇ ਦੇ ਦੇ ਜੈਸ ਨੂੰ ਵਾਲੇ, ਮਤਲਬ
ਹਾਂਜੀ ਹਾਂਜੀ, ਹੋਰ ਸੰਧੂ ਸਾਹਿਬ ਹਜ਼ਾਰ ਕਰ ਦਾਂਗੇ ਮਾਨਾ, ਚੁਹੱਤਰ ਦੀ ਲਾਸਟ ਦੇ ਦਾਂਗੇ।
ਚੁਹੱਤਰ ਦੀ। ਲਓ ਜੀ ਚੁਹੱਤਰ ਹਜ਼ਾਰ ਦੀ, ਠੀਕ ਆ ਜੀ, ਚੁਹੱਤਰ ਹਜ਼ਾਰ ਦੀ, ਚੁਹੱਤਰ ਹਜ਼ਾਰ ਦੀ ਵੱਛੀ ਮਿਲ ਜੂਗੀ, ਮਗਰ ਵੱਛਾ।
ਹਾਂਜੀ ਹਾਂਜੀ ਹਾਂਜੀ
ਸੈਕਿੰਡ ਨੰਬਰ ਤੇ ਇੱਧਰ ਬੈਠ ਵਿਖਾਉਣੇ ਆ ਤੁਹਾਨੂੰ, ਇਹ ਗਿਰ ਦੇ ਵਿੱਚ ਆ ਗਈ ਆ, ਗਿਰ ਵੱਛੀ ਏ ਤੇ ਪਿਓਰ ਗਿਰ ਵੱਛੀ ਭਰਾਵਾਂ ਨੂੰ ਦਿਖਾ ਰਿਹਾ।
ਹਾਂਜੀ,
ਬੜੇ ਵੀਰ ਸ਼ੌਂਕ ਰੱਖਦੇ ਆ, ਚਲੋ ਹਰੇਕ ਵੀਰ ਦਾ ਸ਼ੌਂਕ ਆਪੋ ਆਪਣਾ, ਠੀਕ ਆ ਜੀ। ਗਿਰ ਨਸਲ ਬਰੀਡ ਦੇ ਵਿੱਚ ਆ, ਇਹਦੇ ਬਿਲਕੁਲ ਬੱਚੇ ਦੇ ਵੀ ਨਾੜੂਆ ਤੁਸੀਂ ਨਾਲ ਦੇਖੋਗੇ। ਮਗਰ ਕੀ ਇਹਦੇ?
ਇਹਦੇ ਵੱਛਾ ਮਗਰ ਸੰਧੂ ਸਾਹਿਬ।
ਮਗਰ ਵੱਛਾ ਤੇ ਗਿਰ ਇਹ ਸੂਆ ਗਿਣਵਾ ਵੀਰੇ।
ਸੰਧੂ ਸਾਹਿਬ ਦੂਜਾ ਸੂਆ ਸੂਈ ਆ, ਪਿਓਰ ਛੇ ਦੰਦ ਆ ਜੇ ਮੂੰਹੋਂ।
ਹਾਂ, ਛਿੱਗੀ।
ਹਾਂਜੀ ਹਾਂਜੀ, ਪਿਓਰ।
ਹੂੰ, ਲੈ ਵੀ
ਬਾਕੀ ਠੰਡੀ ਧੀਰੀ ਫੁੱਲ ਆ, ਕੋਈ ਚੱਕਰ ਹੀ ਨਹੀਂ, ਮੈਂ ਨਾ ਬਰਫੀ ਆ। ਹਾਂਜੀ, ਬਾਰਾਂ ਕਿਲੋ ਬੋਲਾ ਹੋਊ, ਗਿਆਰਾਂ ਬਾਰਾਂ ਗਿਆਰਾਂ ਬਾਰਾਂ ਇੱਥੇ ਹੋਊਗਾ।
ਇਹ ਬੋਲਾ ਕਿੰਨਾ ਦੱਸਿਆ ਜੱਜ? ਬਾਰਾਂ ਕਿਲੋ ਬੋਲਾ। ਲੈ ਵੀ ਜਿਹੜੇ ਆਪਣੇ ਭਰਾ ਗੇਰ ਲੱਭਦੇ ਫਿਰਦੇ ਆ, ਠੀਕ ਆ ਜੀ, ਤੇ ਗੇਰ ਲੱਭਦੇ ਫਿਰਦੇ ਆ ਤੇ ਕਾਫੀ ਮੇਰੇ ਵੀਰ ਭੱਜ ਭੱਜ ਕੇ ਨੱਠ ਕੇ ਜਿਹੜੇ ਪਰੇਸ਼ਾਨ ਹੋ ਗਏ ਵੀ ਗੇਰ ਵੱਛੀ ਨਹੀਂ ਲੱਭਦੀ ਗੀ।
ਬਾਕੀ ਠੰਡੀ ਧੀਰੀ ਇੱਧਰ ਵੇਖੋ, ਬਰਫੀ ਆ ਨਿਰੀ, ਕੋਈ ਗੱਲ ਹੀ ਨਹੀਂ। ਤੇ ਵੇਖੋ ਐਵੇਂ ਜਿੱਧਰ ਦੀ ਮਰਜ਼ੀ ਬਹਿ ਜਾਓ, ਇਹ ਕੋਈ ਭੈਣ ਭਰਾ ਸਮਝੇ ਨਾ ਵੀ ਗਰਮ ਆ।
ਆਹ ਵੇਖੋ ਮੇਰੇ ਭਰਾ, ਠੀਕ ਆ ਜੀ, ਨਸਲਾਂ ਬਰੀਡਾਂ ਚੈੱਕ ਕਰੋ, ਮੁੱਠੀ ਵਾਲਾ ਥਣ ਆ, ਨੋਕ ਵਾਲਾ ਸੁੰਬਾ ਕਹਿ ਲਓ, ਨੋਕ ਵਾਲਾ ਕਹਿ ਲਓ, ਠੀਕ ਆ।
ਵੇਖੋ ਇੱਧਰ ਵੇਖੋ,
ਆਹ ਵੇਖੋ ਜੀ ਬਾਰਾਂ ਕਿਲੋ ਬੋਲਾ ਵੱਛੀ ਦਾ।
ਇੱਧਰ ਪਿੱਛੋਂ ਦਿਖਾ ਦਿਓ,
ਕੋਈ ਜਸ਼ਨ ਫੇਸ ਵੀ ਪੁੱਤ ਚੈੱਕ ਕਰਾਉਣਾ ਭਰਾਵਾਂ ਨੂੰ ਤਸੱਲੀ ਦੇ ਨਾਲ, ਕੋਈ ਵੀਰ ਇਹ ਨਾ ਕਹਦੇ ਵੀ ਦੋਗਲੀ ਕਰਾਓ ਸਕਦੇ ਵੀ ਗਿਰ ਕਹੀਏ ਤੇ ਗਿਰ ਕਰਮਾਂ ਵਾਲੀ ਬਿਲਕੁਲ ਪਿਓਰ ਵੱਛੀ ਤੁਹਾਨੂੰ ਨਜ਼ਰ ਆਊਗੀ।
ਆਹ ਪਿੱਛੋਂ ਮਾੜਾ ਜਿਹਾ ਦਿਖਾ ਦੇ।
ਇਹ ਦੂਜਾ ਸੂਆ, ਬਾਕੀ ਥਣ ਥੁਣ ਦੀ ਕੁਆਲਿਟੀ ਬੜੀ ਸੋਹਣੀ ਆ, ਲੇਵਾ ਬਿਲਕੁਲ ਕੰਪੈਕਟ। ਤੇ ਇਸ ਵਕਤ ਬੋਲਾ ਤੁਹਾਨੂੰ ਇੱਕ ਵਾਰੀ ਫੇਰ ਆਪਾਂ ਰਿਪੀਟ ਕਰਦੇ ਨੇ ਵੀ ਬਾਰਾਂ ਲੀਟਰ ਵੀਰਾਂ ਦਾ ਬੋਲਾ ਇਹਦੇ ਥੱਲੇ ਆ। ਵੱਛੀ ਦਾ ਫੇਸ ਕਰਾ ਦੇ ਚੈੱਕ, ਵੇਖ। ਹਾਂ ਹਾਂ ਹਾਂ, ਬਹੁਤ ਪਿਆਰੀ ਵੱਛੀ ਆ।
ਪਿਓਰ ਸੰਧੂ ਸਾਹਿਬ ਗੇਰ ਪਿਓਰ ਜਿਹਨੂੰ ਕਹਿੰਦੇ ਆ।
ਲੈ ਵੀ ਜੱਜ ਵੀਰੇ ਖੁੱਲ ਗਏ, ਇਹਨੂੰ ਮਾੜਾ ਤੋੜ ਕੇ ਦਿਖਾ ਦਈਏ।
ਸੋ ਬਹੁਤ ਸੋਹਣਾ ਮੋਟਾ ਥਣ ਆ ਤੇ ਚਵਾਈ ਵੀ ਫਿਰ ਜੱਜ ਵੀਰੇ ਇਸੇ ਤਰ੍ਹਾਂ ਮੋਟੀ ਆ।
ਮੈਂ ਨਾ ਸੰਧੂ ਸਾਹਿਬ ਇੱਕ ਬੰਨੇ ਡੇਢ ਲੱਖ ਦੀ ਮੱਝ ਕੋਈ ਲੈ ਲੇ, ਉਹਦਾ ਮੁਕਾਬਲਾ ਕਰੂਗੀ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ। ਆ ਬੱਚਾ ਲਿਆ ਖੋਲ ਕੇ,
ਲੈ ਵੀ ਕਰੋ ਚੈੱਕ। ਹਾਂ,
ਬੱਚੇ ਦਾ ਬਾਹਲਾ ਕਰਦੀ ਆ।
ਕੋਈ ਨਹੀਂ, ਬੱਚਾ ਆਪਾਂ ਨਾਲ ਹੀ ਖੋਲ ਲੈਂਦੇ ਆ।
ਚੁੱਕ ਲਿਆ
ਸੋ ਬੱਚੇ ਦਾ ਜਾਨਵਰ ਬਥੇਰੇ ਕਰਦੇ ਆ, ਚਲੋ ਕਰਨਾ ਵੀ ਚਾਹੀਦਾ ਬੱਚੇ ਇਹਨਾਂ ਦੇ, ਠੀਕ ਆ ਜੀ। ਪਰ ਨਾਲ ਹੀ ਆਪਾਂ ਬੱਚਾ ਖੋਲ ਕੇ ਜਾਂ ਚੁੱਕ ਕੇ ਵੀਰ ਨੇ ਨਾਲ ਹੀ ਤੁਹਾਨੂੰ ਦਿਖਾ ਦੇਣਾ।
ਨਾਲ ਲਿਆ।
ਆਹ ਦੇਖੋ, ਕਰੋ ਮੇਰੇ ਭਰਾ ਚੈੱਕ।
ਬਾਕੀ ਠੰਡੀ ਧੀਰੀ, ਜਿੱਥੇ ਮਰਜ਼ੀ ਸੰਧੂ ਸਾਹਿਬ ਇਦਾਂ ਬਹਿ ਜਾਓ, ਆਂਦੀ ਕੁਛ ਨਹੀਂ ਤੇ ਭਾਵੇਂ ਕੋਈ ਨਿੱਕਾ ਜਿਹਾ ਜਵਾਕ, ਕੋਈ ਬੀਬੀ ਨੇ ਕਿਸੇ ਨੇ ਭੈਣ ਆਪਣੀ ਨਾਲ ਚੋਣੀ, ਉਹ ਵੀ ਚੋਈ ਜਾਵੇ, ਕੋਈ ਚੱਕਰ ਹੀ ਨਹੀਂ।
ਲੈ ਵੀ ਆ ਆਹ ਚੀਜ਼ਾਂ ਦਾ ਮੁੱਲ ਨਹੀਂ ਕੋਈ, ਵੇਖੋ ਜੀ, ਠੀਕ ਆ ਜੀ।
ਇਹਦੇ ਵੇਖੋ
ਆਹ ਦੇਖੋ, ਆਹ ਲੈ, ਬਾਕੀ ਧਾਰਾਂ ਧੂਰਾਂ ਇਸੇ ਤਰ੍ਹਾਂ ਹੀ ਮਾਰ ਕੇ ਤੁਹਾਨੂੰ ਦਿਖਾਈ ਚੱਲਦੇ ਆ। ਚਲੋ ਵੰਗਾ ਰੱਸੀ ਕੋਈ ਪਾਇਆ ਨਹੀਂਗਾ, ਕਿਸੇ ਨੇ ਪਾਉਣਾ ਤੇ ਕੋਈ ਮਾੜੀ ਗੱਲ ਵੀ ਨਹੀਂ ਗੀ, ਠੀਕ ਆ ਜੀ।
ਨਾ ਵੇਖੋ,
ਚਲੋ ਆਪਾਂ ਗੋਕੇ ਨੂੰ ਨਾਰਮਲੀ ਪਾ ਲੈਂਦੇ ਆ।
ਕੋਈ ਗੱਲ ਹੀ ਨਹੀਂ। ਮੈਂ ਨਾ
ਬਾਕੀ ਥਣ ਦੀ ਕੁਆਲਿਟੀ ਵੀ ਇੱਕ ਵਾਰੀ ਪੂਰੀ ਤਸੱਲੀ ਨਾਲ ਚੈੱਕ ਕਰਾ ਦੀ ਜਸ਼ਨ, ਤਸੱਲੀ ਮਾਰ ਕੇ। ਚੋਣ ਚਾਣ ਵੇਖੋ ਮੇਰਾ ਵੀਰ, ਮੋਟੀ ਧਾਰ।
ਐਚ ਐਫ ਹੀ ਆ ਸੰਧੂ ਸਾਹਿਬ,
ਹਾਂ ਲੈ ਵੀ ਜਿਹੜੇ ਮੇਰੇ ਭਰਾ, ਠੀਕ ਆ ਜੀ, ਲੱਭਦੇ ਰਹਿੰਦੇ ਆ ਵੀ ਗਿਰ ਵੱਛੀ ਚਾਹੀਦੀ ਆ। ਚਲੋ ਕਿਸੇ ਨੂੰ ਸਾਹੀਵਾਲ ਦਾ ਸ਼ੌਂਕ ਆ, ਕਿਸੇ ਨੂੰ ਜਰਸੀ ਦਾ, ਤੇ ਗਿਰ ਵੱਛੀਆਂ ਦਾ ਵੀ ਆਪਣੇ ਭਰਾਵਾਂ ਨੂੰ ਬੜਾ ਸ਼ੌਂਕ ਆ। ਕੋਈ ਨਸਲ ਬਰੀਡ ਤੇ ਕੰਮ ਤੁਸੀਂ ਕਰਨਾ ਤੇ ਖਰੀਦੀ ਕਰ ਸਕਦੇ ਜੀ, ਠੀਕ ਆ ਜੀ। ਆਹ ਵੇਖੋ ਜੀ, ਹਾਂ ਹਾਂ ਇੱਥੇ ਹਾਂ ਇੱਥੇ ਰੋਕਿਆ ਜੀ ਮਾੜਾ ਜੱਜ, ਇੱਥੇ ਰੋਕ ਲਾ ਭਰਾ ਇੱਕ ਮਿੰਟ।
ਨਾਲ ਨਾਲ ਹੀ ਲਿਆ।
ਹਾਂ ਲੈ ਲੈ ਵੀ ਕਰਾ ਦੇ ਚੈੱਕ ਜਸ਼ਨ ਮਾਰ ਕੇ ਕੈਮਰਾ।
ਸੰਧੂ ਸਾਹਿਬ ਚਾਰ ਜ਼ਿਲ੍ਹੇ ਫਿਰ ਕੇ ਵੀ ਨਹੀਂ ਇਹੋ ਜਿਹੀ ਲੱਭਦੀ, ਤੁਹਾਨੂੰ ਪਤਾ ਹੀ ਆ।
ਹਾਂ ਨਹੀਂ ਵੈੜ ਚੰਗੀ ਏ।
ਹਾਂਜੀ,
ਸੋ ਸੈਕਿੰਡ ਟਾਈਮਰ ਦੂਜਾ ਸੂਆ ਵੱਛੀ ਸੂਈ ਹੈ, ਠੀਕ ਆ ਜੀ।
ਇਹਦਾ ਵੇਖੋ, ਜਿੱਥੇ ਮਰਜ਼ੀ ਬਹਿ ਜਾਓ।
ਪ੍ਰੋਪਰ ਬਾਡੀ ਸਟਰਕਚਰ, ਬਾਕੀ ਹਾਈਟ ਕੱਦ ਵੀ ਵੱਛੀ ਦਾ ਸੋਹਣਾ। ਹਾਂ ਛਿੱਗੀ ਆ, ਠੀਕ ਆ।
ਇਹ ਦੰਦਾਂ ਤੋਂ ਸੰਧੂ ਸਾਹਿਬ ਛੇ ਦੰਦ ਆ। ਹਾਂਜੀ ਹਾਂਜੀ। ਇਹ ਤਾਂ ਭੈਣ ਭਰਾ ਵੀ ਜਿਹਦੇ ਆਪਾਂ ਲਈ ਹੈ ਨਾ, ਵੀਰ ਬਾਹਰ ਚਲ ਗਿਆ ਤਾਂ ਕਰਕੇ ਵੇਚਤੀ, ਉਦਾਂ ਤੇ ਵੀਰ ਨੇ ਬੜੇ ਸ਼ੌਂਕ ਨਾਲ ਰਾਜਸਥਾਨ ਚੋਂ ਲਿਆਂਦੀ ਸੀ ਪਹਿਲੇ ਸੂਏ।
ਹੂੰ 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 ਹੂੰ।
ਹਾਂਜੀ
ਨਹੀਂ ਬਹੁਤ ਘੱਟ ਵੱਛੀਆਂ ਵੇਖਦੇ ਆ ਚੱਲ ਆਪਾਂ।
ਹਾਂਜੀ ਹਾਂਜੀ।
ਨਹੀਂ ਨਹੀਂ ਚੰਗੀ ਵੱਛੀ ਆ, ਕੋਈ ਸਾਂਭੇ ਮੇਰਾ ਭਰਾ, ਠੀਕ ਆ ਜੀ।
ਸੰਧੂ ਸਾਹਿਬ ਪੈਂਟ ਵੀ ਫਿਰ ਇਹਦੀ ਛੇ ਜ਼ੀਰੋ ਛੇ ਪੰਜ ਦੇ ਲਾਗੇ ਬੰਨੇ ਆ।
ਹੁਣ ਹਾਂ ਨਹੀਂ ਮੱਝ ਹੀ ਇਹ ਕਰਮ ਵਾਲੀ ਕੇ ਹਨਾ, ਠੀਕ ਆ ਜੱਜ।
ਹਾਂਜੀ ਹਾਂਜੀ ਹਾਂਜੀ।
ਹਾਂ ਤੋਰ ਲਓ ਇਹਨੂੰ।
ਚੁੱਕ ਲਾ
ਸੋ ਬਾਕੀ ਗਿਰ ਨਸਲ ਦੇ ਵਿੱਚ ਦੋਸਤੋ ਇਹ ਜਿਹੜਾ ਬਿਲਕੁਲ ਤੁਹਾਨੂੰ ਆਪਾਂ ਇੱਕ ਪੀਸ ਵਿਖਾਇਆ, ਬਹੁਤ ਪਿਆਰੀ ਵੱਛੀ ਆ, ਥਣ ਗੁੱਲ ਬਹੁਤ ਸੋਹਣਾ ਲੱਗਾ ਤੇ ਚੋਣ ਚਾਣ ਪਹਿਲਾਂ ਵੀ ਜ਼ਿਕਰ ਕਰ ਦਿੱਤਾ, ਕੋਈ ਵੰਗ ਵੰਗਾ ਨਹੀਂ, ਕੋਈ ਰੱਸੀ ਨਹੀਂ ਪਾਉਣੀ ਆ ਕਿਸੇ ਨੇ, ਤੁਹਾਡੀ ਮਰਜ਼ੀ ਆ, ਠੀਕ ਆ। ਹਾਂ
ਚਾਲ ਘੋੜੀਆਂ ਵਾਲੀ ਉਹਦੀ ਆ ਇੱਥੇ ਬੰਦੀ।
ਲਓ ਵੀ, ਠੀਕ ਆ ਜੀ। ਸੋ ਜਿੰਨੀ ਵੀ ਆ ਸਫਾਈਆਂ ਦੇ ਵਿੱਚ ਆ, ਬਰੀਕੀ ਦੇ ਵਿੱਚ ਆ ਵੱਛੀ, ਠੀਕ ਆ। ਸੋ ਥਣ ਥੁਣ ਬਹੁਤ ਸੋਹਣਾ। ਰੇਟ ਪੁੱਛਾਂਗੇ ਆਪਾਂ, ਰੇਟ ਡਿਮਾਂਡ ਕੀ ਕਰਦਾ ਜੱਜ, ਮੁੱਲ ਕੀ ਰਹੂਗਾ ਇਹਦਾ?
ਸੰਧੂ ਸਾਹਿਬ ਇਹ ਨਸਲਾਂ ਦਾ ਤੁਹਾਨੂੰ ਪਤਾ ਕੋਈ ਮੁੱਲ ਹੀ ਨਹੀਂ ਆ।
ਆਹ
ਇਹਦਾ ਮੁੱਲ ਆਪਾਂ ਕਰਦੇ ਹਾਂ ਪਝੱਤਰ ਹਜ਼ਾਰ, ਸੱਤਰ ਦੀ ਪੂਰੇ ਦੀ ਮੈਂ ਕਹਿੰਦਾ ਦੇ ਦਈਏ।
ਆਹ ਸੱਤਰ ਦੀ ਮੈਂ ਕਹਿੰਦਾ ਕੋਈ ਜਾਇਜ਼ ਜਾਇਜ਼ ਹੀ ਗੱਲ।
ਹਾਂਜੀ ਸੰਧੂ ਸਾਹਿਬ ਪੰਜ ਹਜ਼ਾਰ ਹੋਰ ਛੋੜ, ਪੈਂਹਠ ਹਜ਼ਾਰ ਦੀ ਲਾਸਟ ਦੇਵਾਂਗੇ ਆਪਾਂ, ਇਹ ਚੋਂ ਛੋੜ ਹੀ ਹੋਣੀ ਆ।
ਪੈਂਹਠ ਦੀ, ਠੀਕ ਆ,
ਹਾਂਜੀ, ਕੋਈ ਭੈਣ ਭਰਾ ਜ਼ਿਆਦਾ ਜਿਹਦਾ ਨਾ ਕਰੇ, ਆਪਾਂ ਮੁੱਲ ਉਹ ਪਾਇਆ ਜੋ ਲੈਣਾ।
ਠੀਕ ਆ। ਲਓ ਵੀ ਪੈਂਹਠ ਹਜ਼ਾਰ ਦੀ ਆ ਫਾਈਨਲ ਵੈੜ ਮਿਲ ਜੂਗੀ ਤੁਹਾਨੂੰ, ਠੀਕ ਆ ਜੀ।
ਹਾਂਜੀ,
ਬਾਕੀ ਇੱਧਰ ਬਹਿਣੀ ਪੂਣੀ ਵਾਲੇ ਪਾਸੇ ਇੱਕ ਵਾਰੀ ਫੇਰ ਵਿਖਾ ਦਿੰਨੇ ਆ।
ਥਣ ਵਿਖਾ ਦੀ ਇੱਕ ਵਾਰੀ,
ਥਣ ਥੁਣ ਬਹੁਤ ਕੰਮ ਦਾ ਲੱਗਾ ਮੇਰੇ ਵੀਰ, ਇਹ ਆਪਾਂ ਵਾਰ-ਵਾਰ ਜ਼ਿਕਰ ਕਰੀਦਾ, ਠੀਕ ਆ ਜੀ। ਜਿੱਥੋਂ ਵੀ ਕਿਸੇ ਵੀਰ ਨੂੰ ਚੰਗਾ ਜਾਨਵਰ ਲੱਭਦਾ, ਹਰੇਕ ਭਰਾ ਖਰੀਦੀ ਕਰਦਾ ਹੀ ਕਰਦਾ। ਸੋ ਨਾੜੂਆ ਨਾਲ ਆ, ਠੀਕ ਆ ਜੀ।
ਨਾੜੂਆ ਨਾਲ ਜੇ ਬੱਚੇ ਦੇ, ਬੋਲਾ ਵਾ ਜੇ ਇਸ ਟਾਈਮ।
ਬੌਲਾ ਇਸ ਵਕਤ ਬਾਰਾਂ ਲੀਟਰ ਦੇ ਥੱਲੇ ਮੇਰੇ ਵੀਰ।
ਹਾਂਜੀ
ਇੱਧਰ ਆ ਕੇ ਨੈਕਸਟ ਚੱਲਦੇ ਆ ਤੇ ਇੱਕ ਆਪਣੇ ਕੋਲ ਆ ਵੈੜ ਆ ਜਾਂਦੀ ਆ, ਠੀਕ ਆ ਜੀ। ਤੇ ਇਹਦਾ ਜੱਜ ਵੀਰੇ ਕੀ ਵੇਰਵਾ ਪੂਰਾ?
ਹਾਂਜੀ ਸੰਧੂ ਸਾਹਿਬ। ਸੰਧੂ ਸਾਹਿਬ ਇਹ ਦੂਜਾ ਸੂਆ ਸੂਈ ਆ, ਇਹ ਵੀ ਕੱਲ ਰਾਤ ਦੀ ਸੂਈ ਆ।
ਓਕੇ ਓਕੇ ਹੂੰ
ਦੋ ਚਵਾਈਆਂ ਕੀਤੀਆਂ ਆਪਾਂ ਤੇ ਕੋਈ ਤੇਰਾਂ ਚੌਦਾਂ ਕਿਲੋ ਬੋਲਾ ਹੋਊ ਇਸ ਟਾਈਮ ਹਾਜ਼ਰ।
ਹਾਂਜੀ, ਨਹੀਂ ਕੱਲ ਰਾਤ ਵਾਲੀ ਸੂਈ ਸੰਧੂ।
ਪਰਸੋਂ ਪਰਸੋਂ ਦੀ ਸੂਈ ਹੈ, ਕੱਲ ਰਾਤ ਦੀ ਸੂਈ ਹੈ।
ਹਾਂਜੀ, ਦੋ ਰਾਤਾਂ ਹੋ ਗਈਆਂ ਜਾਣੀ ਕਿ।
ਠੀਕ ਆ ਜੀ। ਵੀ ਤੇਰਾਂ ਚੌਦਾਂ ਕਿਲੋ ਬੋਲਾ।
ਹਾਂਜੀ ਹਾਂਜੀ, ਤੇਰਾਂ ਚੌਦਾਂ ਕਿਲੋ ਬੋਲਾ ਹਾਜ਼ਰ। ਹਾਂਜੀ, ਦੂਜਾ ਸੂਆ ਵੈੜ ਸੰਧੂ ਸਾਹਿਬ, ਤਾਜੀ ਸੂਈ ਸੰਧੂ ਸਾਹਿਬ, ਤਹਿ ਜੀ ਲਾਈ ਆ, ਖਾ ਪੀ ਕੇ ਪੰਜ ਸੱਤ ਦਿਨਾਂ ਬਣ ਜੂਗੀ।
ਠੀਕ ਆ। ਸੂਬਿਆਂ 'ਚ ਕਿਵੇਂ ਆ? ਇਹ ਜਰਸੀ ਕ੍ਰਾਸ 'ਚ ਆ ਗਈ ਨਾ। ਠੀਕ ਆ, ਠੀਕ ਆ। ਮਾਲ ਦੋਸਤੋ ਜਿਵੇਂ ਆਪਾਂ ਪਹਿਲਾਂ ਜ਼ਿਕਰ ਕੀਤਾ, ਤਿੰਨੇ ਵੜਾਂ ਤਾਜ਼ੀਆਂ ਸੂਈਆਂ, ਕੋਈ ਅੱਜ ਭਲਕ ਦੇ ਵਿੱਚ ਹੀ ਆ। ਇਹਨਾਂ ਦਾ ਬਿਲਕੁਲ ਸੂਬੇ ਦਾ ਟਾਈਮ। ਤੇਰਾਂ ਚੌਦਾਂ ਕਿਲੋ ਬੋਲੇ ਤੇ ਆ ਦੂਜਾ ਸੂਬਾ, ਲਾਲ ਚਿੱਟੀ ਡੱਬੀ ਦੇ ਵਿੱਚ ਆ, ਮਗਰ ਬੱਛਾ ਮੇਲ ਕਾਫ। ਠੀਕ ਆ ਜੀ। ਇੱਧਰ ਖੋਲ, ਹਾਂ ਖੋਲ ਕੇ ਤੋੜ ਕੇ ਵਿਖਾਉਣੇ ਆਪਾਂ ਲੰਮਾ ਭਰਾਵਾਂ ਨੂੰ ਇੱਧਰ।
ਬੱਚੇ ਹੀ ਆ ਸੰਧੂ ਸਾਹਿਬ ਸਾਰੀਆਂ ਮਗਰ ਅੱਜ।
ਤੇ ਜਰਸੀ ਦੇ ਵਿੱਚ ਇਹ ਵੀ ਕ੍ਰਾਸ ਅੰਗ ਰੱਖਦੀ ਆ। ਤੇ ਭਾਂਡਾ ਭੁੰਡਾ ਬਹੁਤ ਸੋਹਣਾ ਵੈਸੇ, ਕੋਈ ਫੋੜ ਛਾਂਗ, ਕੋਈ ਨਜਾਇਜ਼, ਕੋਈ ਕਿਸੇ ਰਕਮ ਦੀ ਬੱਚੀ ਪੁੱਚੀ ਐਕਸਟਰਾ ਨਹੀਂ ਲੱਗੀ ਤੁਹਾਨੂੰ ਨਜ਼ਰ ਆਊਗੀ। ਚੌਂ ਥਾਣਾ ਚ ਥਣਾਂ ਦੇ ਵਿੱਚ ਹੀ ਬੈੜਾਂ ਮਿਲਣਗੀਆਂ। ਠੀਕ ਆ।
ਸੰਧੂ ਸਾਹਿਬ ਫਿਰ ਚੋਣ ਕਿਤੇ ਬਾਹਲੀ ਜ਼ਿਆਦੀ ਪੋਲੀ ਰੂਹ ਹੀ ਆਗੇ,
ਹਾਂ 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 ਇੱਥੇ ਰੋਕੀ ਜੱਜ ਵੀਰੇ, ਇੱਥੇ ਰੋਕ ਲਾ। ਲੈ ਜਸ਼ਨ, ਇੱਥੋਂ ਮਾਰ ਕੇ ਕੈਮਰਾ ਦਿਖਾ ਦੇ ਭਰਾਵਾਂ ਨੂੰ। ਨਖੇੜ ਥੋੜਾ ਲਾਗਿਓਂ ਚੈੱਕ ਕਰਾ ਦਿਓ ਵੀ ਕਿਸੇ ਭਰਾ ਨੇ ਚਲੋ ਦੂਰੋਂ ਲਾਗਿਓਂ ਤੁਰਨਾ। ਠੀਕ ਆ ਜੀ। ਕਈ ਵਾਰ ਵੀ ਸੌ ਸੌਦਾ ਕਰਨਾ ਹੁੰਦਾ ਤੇ ਪਤਾ ਲੱਗ ਜੇ ਥਾਣਾ ਥੁਣਾ ਦਾ।
ਬੱਚੇ ਦਾ ਕਰਕੇ ਪੈਂਦੀ ਕਾਲੀ ਆ।
ਓਕੇ, ਠੀਕ ਆ। ਆਹ ਮੂੰਹ ਮੱਥਾ ਇਹਦਾ। ਠੀਕ ਆ, ਲਿਆਓ। ਲਓ ਜੀ ਚੱਕੋ। ਠੀਕ ਆ ਜੀ। ਸੋ ਤੇਰਾਂ ਚੌਦਾਂ ਕਿਲੋ ਬੋਲੇ ਦੀ ਸਥਿਤੀ ਹੈ ਇਸ ਵਕਤ। ਠੀਕ ਆ ਜੀ। ਹਾਂ
ਹਾਂ ਵੇਖੋ ਠੰਡੀ ਧੀਰੀ ਉਦਾਂ ਆਂਦੀ ਇਹ ਵੀ ਕੁਛ ਨਹੀਂ ਜੇ,
ਹਾਂ ਹਾਂ ਹਾਂ
ਜਿੱਧਰ ਦੀ ਮਰਜ਼ੀ ਬਹਿ ਜਾਓ ਭਾਵੇਂ।
ਲਓ ਜੀ। ਇਹ ਕੋਈ ਛਟਾਕਲ ਜੀਆਂ, ਕੋਈ ਲੱਤਾਂ ਛੜਾ ਵਾਲੀਆਂ ਨਹੀਂ ਗੀਆਂ, ਤਾਂ ਕਰਕੇ ਹੱਥ ਉੱਤੇ ਸਾਰੇ ਭਰਾਵਾਂ ਨੂੰ ਆਪਾਂ ਵਿੱਚੇ ਲਾ ਕੇ ਵਿਖਾਈ ਚੱਲਦੇ ਆ।
ਹਾਂ,
ਠੀਕ ਆ ਜੀ। ਚਲੋ ਬੰਗਾ ਰਸੀ ਪਾਉਣਾ ਕਿਸੇ ਭਰਾ ਦੀ ਮਰਜ਼ੀ ਆ, ਪਹਿਲਾਂ ਵੀ ਜ਼ਿਕਰ ਕੀਤਾ, ਪਾ ਲਓ, ਐਦਾਂ ਚਵਾਈ ਕਰ ਲਓ, ਤੁਹਾਡੀ ਇੱਛਾ ਵਾ। ਇਹਦਾ ਮੁੱਲ ਕੀ ਕੀਤਾ ਵੀਰ?
ਮੁੱਲ ਸੰਧੂ ਸਾਹਿਬ ਦਾ ਅਠਵੰਜਾ ਹਜ਼ਾਰ ਕਰਦੇ ਆ, ਪਚਵੰਜਾ ਦੀ ਲਾਸਟ ਦੇ ਦਾਂਗੇ।
ਅਠਵੰਜਾ। ਹਾਂ ਨਾ ਹੀ ਹੈ ਨਾ।
ਹਾਂਜੀ ਹਾਂਜੀ, ਇਹ 'ਚ ਛੋੜ ਛੱਪਾ ਜੀ।
ਲਓ ਜੀ, ਪਚਵੰਜਾ ਹਜ਼ਾਰ ਦੇ ਵਿੱਚੋਂ ਛੋਟਾਂ ਹੋਣਗੀਆਂ, ਮਾਨਤਾਨ ਹੋਣਗੇ ਮੇਰੇ ਵੀਰ, ਕਾਲ ਕਰ ਲਿਆ ਜੇ। ਚਲੋ ਪਤਾ ਨਹੀਂ ਹੁੰਦਾ ਕਿੱਥੇ ਕਿਸੇ ਭਰਾ ਦੀ ਤਹਿ ਪੈ ਜੇ।
ਸੰਧੂ ਸਾਹਿਬ ਦੁੱਧ ਵੀਹ ਕਿਲੋ ਚਵਾਊ ਪੱਛੀ, ਇਹ ਤਹਿ ਤੂੰ ਲਾਈ ਆ ਤਾਜੀ ਸੂਈ ਕਰਕੇ।
ਹਾਂ ਠੀਕ ਆ ਜੀ।
ਹਾਂਜੀ,
ਸੋ ਹਾਂ ਨਾ ਜਿਹੜੀ ਤੁਹਾਨੂੰ ਦੱਸ ਦਿੱਤੀ ਆ। ਠੀਕ ਆ ਜੀ। ਇੱਧਰ ਅੱਗੇ ਨੈਕਸਟ ਚੱਲਦੇ ਆ ਤੇ ਆਹ ਵੱਛੀ ਆ ਗਈ ਆ ਗੱਬਣ।
ਆਹ ਵੇਖੋ ਸੰਧੂ ਸਾਹਿਬ ਨਗੀਨਾ,
ਦੋ ਵੱਛੀਆਂ ਐਂਡ ਦੇ ਵਿੱਚ ਆਪਾਂ ਵਿਖਾਉਣੀਆਂ, ਇਹ ਤੁਹਾਨੂੰ ਆਪਾਂ ਵਿਖਾਉਣ ਡਏ। ਠੀਕ ਆ ਜੀ। ਸੈਕੰਡ ਲਾਸਟ, ਉਸ ਤੋਂ ਬਾਅਦ ਇੱਕ ਲਾਸਟ ਵਿਖਾ ਦਾਂਗੇ। ਆਹ ਚੈੱਕ ਕਰ ਲਓ। ਠੀਕ ਆ।
ਠੰਡੀ ਇਹ ਵੀ ਬੜੀ ਸੰਧੂ ਸਾਹਿਬ। ਆਹ ਵੇਖੋ ਇਧਰੋਂ ਥਣ ਦਿਖਾ ਦਿਓ।
ਹਾਂ ਵੀ ਲੱਤ ਮੰਨ ਕੇ ਪੁੱਟ ਆਪ ਰੱਖਣੀ ਪੈਂਦੀ ਪੁੱਟ ਪੁੱਟ ਹਨਾ। ਇਧਰੋਂ ਥਣ ਜਸ਼ਨ ਚੈੱਕ ਕਰਾ ਭਰਾਵਾਂ ਨੂੰ, ਇੱਥੋਂ ਇੱਥੋਂ ਚੈੱਕ ਕਰਾ ਦੇ। ਗੁੱਲ ਗੱਲ ਬਹੁਤ ਕਾਇਮ ਆ, ਮੁੱਠੀ ਵਾਲਾ ਥਾਣਾ। ਠੀਕ ਹੈ ਜੀ, ਮੋਟਾ ਥਾਣਾ ਤੇ ਕ੍ਰਾਸ ਇਹ ਬਰੀਡ, ਸੂਆ ਦੂਜਾ ਇਹਦਾ ਵੀ।
ਦੂਜਾ ਸੂਆ ਸੰਧੂ ਸਾਹਿਬ, ਪਹਿਲੇ ਸੂਏ ਕੋਈ ਅਠਾਰਾਂ ਕਿਲੋ ਤੋਂ ਚਵਾਇਆ ਨੇ ਵੈੜ ਨੇ।
ਠੀਕ ਆ।
ਹਾਂਜੀ,
ਲਓ ਵੀ ਅਠਾਰਾਂ ਕਿਲੋ ਵੀਰਾਂ ਦਾ ਪਿੱਛੋਂ ਤਸੱਲੀ ਦਿੱਤੀ ਉਹਨਾਂ ਵੀ ਅਠਾਰਾਂ ਕਿਲੋ ਦੁੱਧ ਚੋਇਆ ਪਿਛਲੇ ਸੂਬੇ।
ਹਾਂ ਇਹ ਜਾਣੀ ਕਿ ਤਿੰਨ ਚਾਰ ਦਿਨ ਕੱਢਦੀ ਆ, ਪੰਡਾ ਹੀ ਪਾਜੂ ਸੰਧੂ ਸਾਹਿਬ ਵੱਛੀ।
ਹਾਂ ਬਾਕੀ ਇਹ ਵੀ ਜਰਸੀ ਕ੍ਰਾਸ ਅੰਗ ਦੇ ਵਿੱਚ ਹੀ ਆ, ਜਰਸੀ ਦਾ ਅੰਗ ਪੱਖ ਰੱਖਦੀ ਆ ਵਿੱਚ।
ਹਾਂਜੀ
ਕਈ ਵਾਰ ਐਚ ਐਫ ਬਰੀਡਾਂ ਨੂੰ ਵੀਰ ਜਰਸੀ ਦੇ ਟੀਕੇ ਭਰ ਦਿੰਦੇ ਆ ਤੇ ਕਿਤੇ ਨਾ ਕਿਤੇ ਜਿਹੜਾ ਕ੍ਰਾਸ ਪਰਸੈਂਟੇਜ ਆ ਉਹ ਜਰਸੀ ਦੀ ਆ ਹੀ ਜਾਂਦੀ ਹੈ। ਠੀਕ ਆ ਜੀ, ਕ੍ਰਾਸ ਬਰੀਡ ਦੇ ਵਿੱਚ। ਤੇ ਸੈਕੰਡ ਟਾਈਮਰ ਦੂਜਾ ਸੂਆ ਵੱਛੀ ਭਰਾਵਾਂ ਨੂੰ ਦਿਖਾ ਰਹੇ ਆ। ਕੰਨ ਬਿਲਕੁਲ ਛੋਟਾ ਛੋਟਾ ਢਾਂਚਾ ਭਾਰਾ, ਹਾਈਟ ਮੀਡੀਅਮ ਆ, ਜਿੱਦਾਂ ਇੱਕ ਪੰਜਾਬ ਵਾਲੀ ਜਰਸੀ ਦਾ ਆਪਾਂ ਕੱਦ ਵੇਖਦੇ ਆ ਓਡਾ ਹਾਈਟ ਕੱਦ ਆ, ਉਹ ਤੋਂ ਵੀ ਥੋੜੀ ਜਿਹੀ ਦੋ ਇੰਚ ਵੱਧ ਹੀ ਹੋਊਗੀ, ਛੋਟੀ ਨਹੀਂ ਗੀ। ਬਾਕੀ ਸਫਾਈਆਂ ਤੁਸੀਂ ਲੇਵੇ ਦੀਆਂ ਚੈੱਕ ਕਰਾ ਦਿਓ ਇੱਕ ਵਾਰੀ। ਆਹ ਦੇਖੋ,
ਕਪਾਹ ਦੀਆਂ ਪੰਡਾਂ ਸੰਧੂ ਸਾਹਿਬ ਪਾਈ ਫਿਰਦੀ, ਵੇਖ ਲਓ।
ਆਹ ਵੇਖੋ। ਹਾਂ, ਐ ਨੂੰ ਜੱਜ ਮੋੜਿਆ ਜੇ, ਐ ਨੂੰ। ਆਰਡਰ ਬਹੁਤ ਸੋਹਣਾ, ਠੀਕ ਆ ਜੀ, ਕੰਪੈਕਟ ਲੇਵਾ ਤੇ ਜਿੰਨਾ ਵੀ ਆ ਬਿਲਕੁਲ ਟਿਕਾਣੇ ਤੇ ਆ, ਓਨਾ ਹੀ ਗਾਂ, ਓਨਾ ਹੀ ਬਿਲਕੁਲ ਪੱਟਾਂ ਦੇ ਬੈਕ ਸਾਈਡ ਸਣ ਦੇ ਵਿਚਕਾਰ ਫਿਕਸ ਲੇਵਾ, ਚਾਰੇ ਥਣ। ਬਾਕੀ ਥਣ ਵਾਲੇ ਪਾਸਿਓਂ ਮੇਰੇ ਵੀਰ ਵੇਖੋ ਤੁਸੀਂ, ਬਹੁਤ ਸਫਾਈ ਆ, ਠੀਕ ਆ ਜੀ, ਮੋਟਾ ਗੋਲ ਥਣ ਆ, ਲੇਵਾ ਬਹੁਤ ਟਿਕਾਣੇ ਤੇ ਆ। ਵੈਸੇ ਸੂਣ ਦੀ ਤਿਆਰੀ ਆ, ਲੈ ਜੂ ਦੋ ਤਿੰਨ ਦਿਨ।
ਸੰਧੂ ਸਾਹਿਬ ਤਿੰਨ ਚਾਰ ਦਿਨ ਪਏ ਇਹ ਦਿਨ ਪੂਰੇ ਹੋਣ ਚ, ਤੇ ਬਾਕੀ ਕੋਈ ਪਤਾ ਨਹੀਂ, ਕਹਿ ਨਹੀਂ ਸਕਦੇ ਸੂਈ ਪਵੇ।
ਹਾਂ ਜੱਜ ਕਰੀ ਇੱਥੇ ਇੱਥੇ ਖਿਲਾਰ ਕੇ ਮਾੜਾ ਫੇਸ ਕਰੀ ਇਹਨੂੰ ਇੱਕ ਵਾਰੀ, ਮੂੰਹ ਇੱਕ ਵਾਰੀ ਫੇਸ ਜਸ਼ਨ ਲਾਗਿਓ ਵਿਖਾ ਦੀ ਭਰਾਵਾਂ ਨੂੰ। ਆ ਆ ਵਿਖਾ ਦੇ ਪੂਰਾ ਸਟਰਕਚਰ, ਆ ਕਰਾ ਦੇ ਚੈੱਕ, ਆ ਲੈ,
ਠੰਡੀ ਤੇ ਸੰਧੂ ਸਾਹਿਬ ਲੱਤ ਪਟਾਇਆ ਵੀ ਨਹੀਂ ਪੁੱਟਦੀ ਤੇ ਇੰਨੀ ਠੰਡੀ ਆ।
ਆ ਲੈ। ਹਾਂ ਠੀਕ ਹੈ ਜੱਜ ਵੀਰੇ, ਲੈ ਚਲੋ। ਲਓ ਜੀ, ਠੀਕ ਆ ਜੀ। ਸੋ ਵੱਛੀਆਂ ਸਾਰੀਆਂ ਧੀਰਜ ਵਾਲੀਆਂ ਨੇ, ਸਬਰ ਵਾਲੀਆਂ ਨੇ। ਬਾਕੀ ਤੋਰੇ ਤਾਰੇ ਤੋਂ ਤੁਸੀਂ ਦੇਖ ਹੀ ਲਈਆਂ ਨੇ, ਠੀਕ ਹੈ ਜੀ। ਕੋਈ ਕਾਹਲੀਆਂ ਨਹੀਂ ਗੀਆਂ, ਕੋਈ ਲੱਤਾਂ ਨਹੀਂ, ਕੋਈ ਛੜਾ ਨਹੀਂ।
ਆਹ ਵੇਖੋ, ਕੋਈ ਗੱਲ ਹੀ ਨਹੀਂ। ਮੈਂ ਨਾ ਸੰਧੂ ਸਾਹਿਬ
ਆਹ ਮਾਰੀ ਚਲੋ ਨਿਗਾਹ ਮੇਰੇ ਭਰਾ, ਠੀਕ ਆ। ਸੋ ਵੱਛੀ ਗੱਭਣ ਦੋ ਲੈ ਜੇ ਚਾਰ ਲੈ ਜੇ, ਆਈ ਖਲੋਤੀ ਆ। ਇਹ ਜੱਜ ਕੀ ਪੜਤਾ, ਕੀ ਡਿਮਾਂਡ ਰਹੂਗੀ ਇਹਦੀ?
ਮੁੱਲ ਸੰਧੂ ਸਾਹਿਬ ਇਹਦਾ ਵੀ ਆਪਾਂ ਪਝੱਤਰ ਹਜ਼ਾਰ ਕਰਦੇ ਆ, ਦੋ ਹਜ਼ਾਰ ਛੋਟ ਤਿਹੱਤਰ ਹਜ਼ਾਰ ਦੀ ਦੇ ਦੀ ਮੈਂ ਕਹਿੰਦਾ।
ਆਹ ਤਿਹੱਤਰ ਦੀ ਵਿੱਚੋਂ ਵੇਲਾ ਕੋਈ ਕਰਨੀ ਲੈਸ ਲੂਸ ਕਰ ਦਈਏ।
ਸੰਧੂ ਸਾਹਿਬ ਹੋਰ ਪੰਜ ਸੌ ਕਰ ਦਾਂਗੇ ਮਾਨਦਾਨ, ਸਾਢੇ ਬਹੱਤਰ ਦੀ ਦੇ ਦਾਂਗੇ, ਉਹ ਚੋਂ ਵੀ ਛੋਟ ਛੱਪਾ ਕਰਾਂਗੇ ਭੈਣ ਭਰਾ ਦਾ।
ਠੀਕ ਹੈ ਭਰਾ।
ਹਾਂਜੀ
ਲਓ ਜੀ, ਮਾਨਤਾ ਨਾਲ ਜੋ ਵੀ ਗੁੰਜਾਇਸ਼ ਆ ਭਰਾਵਾਂ ਨੇ ਦੱਸ ਹੀ ਦੇਣੀ ਆ, ਠੀਕ ਆ ਜੀ। ਚਲੋ ਵਪਾਰੀ ਭਰਾ ਨੇ ਵਪਾਰ ਕਰਦੇ ਆ, ਜਿੱਥੇ ਦੋ ਰੁਪਈਏ ਬਚਦੇ ਆ ਉੱਥੇ ਪਸ਼ੂ ਦੇ ਦੇਣਾ, ਠੀਕ ਆ।
ਹਾਂਜੀ,
ਇੱਕ ਜਰਸੀ ਵੈੜ ਭਰਾਵਾਂ ਨੂੰ ਦਿਖਾਉਣੀ ਆ, ਸਟਾਰਟਿੰਗ ਦੇ ਵਿੱਚ ਹੀ ਆਪਾਂ ਜ਼ਿਕਰ ਕੀਤਾ ਸੀਗਾ, ਬਲੈਕ ਰੰਗ ਦੇ ਵਿੱਚ ਆ ਤੇ ਮੇਰੇ ਵੀਰ ਲੋਹੜਿਆਂ ਦਾ ਕੱਦ ਕਾਠ ਆ ਤੇ ਬਾਕੀ ਵਜਨ ਲੋਡ ਵੀ ਕਰਮ ਵਾਲੀ, ਪਲੀ ਪਲੋਸੀ ਬਹੁਤ ਜ਼ਿਆਦੀ ਆ।
ਇੱਧਰ ਵੇਖੋ ਫਾਰਮ ਵਾਲੀ
ਦਿਲ ਖੁਸ਼ ਕਰੂਗੀ ਮੇਰਾ ਭਰਾ ਕੋਈ ਮਗਰ ਆਣ ਕੇ ਖੜੂਗਾ ਨਾ ਤੇ ਦਿਲ ਖੁਸ਼ ਕਰੂਗੀ ਵੀ ਵਾਕਈ ਕੋਈ ਸ਼ੈ ਲੈ ਕੇ ਚੱਲੇ ਆ। ਪੂਰੀ ਗੱਲਬਾਤ ਵੀ ਕਰਨੀ ਆ ਜੱਜ ਦੇ ਨਾਲ, ਇਹਦੀ ਡਿਟੇਲ ਵੀ ਤੁਹਾਨੂੰ ਲੈ ਕੇ ਦੇਣੀ ਆ।
ਵੇਖੋ।
ਤੇ ਵੱਛੀ ਹਜੇ ਪਹਿਲਾਂ ਦੱਸ ਦਿੰਦੇ ਆ ਵੀ ਸਮਾਂ ਹਜੇ ਕਾਫੀ ਕੱਢ ਜੂਗੀ, ਢਿੱਲ ਢੁੱਲ ਬਹੁਤ ਜ਼ਿਆਦੀ ਵੇਖੋ, ਆਹ ਵੇਖੋ ਜੀ, ਠੀਕ ਆ ਜੀ।
ਮੈਂ ਨਾ ਸੰਧੂ ਸਾਹਿਬ ਪੰਡਾਂ ਹੀ ਪਾ ਜੂਗੀ ਜਿੱਦਣ ਸੂਗੀ ਆਵਾਂ ਧਾਵਾਂ ਤੇ।
ਸੋ ਜਿੰਨੇ ਵੀ ਆ ਬਿਲਕੁਲ ਬਰੀਕ ਬਰੀਕ ਪਿੰਡੇ ਦੀ ਆ। ਤੇ ਇਹ ਜੱਜ ਵੱਛੀ ਸੂਬਿਆਂ ਦੇ ਵਿੱਚ ਕਿਵੇਂ ਆ?
ਸੰਧੂ ਸਾਹਿਬ ਦੂਜਾ ਸੂਆ ਸੂਣੀ ਵੈੜ।
ਦੂਜਾ ਸੂਆ, ਕੋਈ ਦੰਦਾਂ ਦੇ ਵਿੱਚ ਨੋਟ ਹੈਗੀ ਆ ਜਾਂ ਨਹੀਂ?
ਨਹੀਂ ਸੰਧੂ ਸਾਹਿਬ ਆਪਾਂ ਚਲੋ ਵੇਖੇ ਨਹੀਂ ਦੰਦ, ਐਵੇਂ ਕਹਿ ਦਈਏ।
ਠੀਕ ਆ ਜੀ,
ਬਾਕੀ ਇਹ ਆ ਕਿ ਵੱਛੀ ਫਾਰਮ ਚ ਆਪਾਂ ਲਈ ਆ, ਕੋਈ ਅਠਾਈ ਉਨੱਤੀ ਕਿਲੋ ਪਿਛਲੇ ਸੂਏ ਚੱਲੀ ਪਹਿਲੇ ਹੀ।
ਠੀਕ ਆ। ਹੂੰ
ਹਾਂ, ਐਰ ਕੀ ਤੀਹ ਪਲੱਸ ਚੱਲੂ ਸੰਧੂ ਸਾਹਿਬ।
ਸੋ ਸਟਾਰਟਿੰਗ ਤੋਂ ਜ਼ਿਕਰ ਕੀਤਾ ਸੀ ਵੀ ਪੱਚੀ ਲੀਟਰ ਤੋਂ ਬਾਰ-ਬਾਰ ਚੱਲਣ ਵਾਲੀ ਆ, ਵੀਰਾਂ ਦਾ ਵੀ ਅਠਾਈ ਉਨੱਤੀ ਲੀਟਰ ਹੀ ਦੁੱਧ ਚਵਾਇਆ ਇਹਨੇ, ਠੀਕ ਆ।
ਬਾਕੀ ਠੰਡੀ ਇੰਨੀ ਜ਼ਿਆਦੀ ਨਾ ਵੇਖੋ, ਜਿੱਧਰ ਦੀ ਮਰਜ਼ੀ ਬਹਿ ਜਾਓ, ਆਂਦੀ ਕੋ ਨਹੀਂ ਇੱਧਰ।
ਬਾਕੀ ਸਫਾਈਆਂ ਬਹੁਤ ਆ, ਝੋਲਾ ਝਾਲਾ ਥੱਲੇ ਬਹੁਤ ਸਾਰਾ, ਢਿੱਲ ਹੀ ਹਜੇ ਦੱਸਣ ਡਈ ਆ ਵੀ ਘੱਟੋ ਘੱਟ ਵੈੜ ਹਜੇ ਸੂੰਦੀ ਨਹੀਂ ਅੱਠ ਸੱਤ ਦਿਨ।
ਫੇਸ ਕੁਆਲਿਟੀ ਵੇਖੋ ਫਿਰ ਕਿੱਡੀ ਸੋਹਣੀ ਸੰਧੂ ਸਾਹਿਬ।
ਆ ਵਿਖਾ ਦੇ।
ਤੇ ਬਲੈਕ ਜਿਹੜੇ ਮੇਰੇ ਭਰਾ, ਠੀਕ ਆ ਜੀ, ਬਲੈਕ ਜਰਸੀ ਵੈੜ ਦੇ ਸ਼ੌਕੀਨ ਆ, ਸ਼ੌਂਕ ਰੱਖਦੇ ਆ, ਤੇ ਜਰਸੀ ਵੈੜ ਵੱਡੇ ਕੱਦ ਕਾਠ ਦੀ ਆ, ਫੁੱਲ ਭਾਰੇ ਢਾਂਚੇ ਦੀ ਆ। ਭਰਾਵਾਂ ਨੂੰ ਪੂਰੀ ਤਸੱਲੀ ਨਾਲ ਬਾਹਰ ਕੱਢ ਕੇ ਦਿਖਾਵਾਂਗੇ। ਦੂਜਾ ਸੂਆ ਇਸ ਵੈੜ ਨੇ ਸੂਣਾ ਤੇ ਅਠਾਈ ਸਤਾਈ ਲੀਟਰ ਵੀਰਾਂ ਦਾ ਵੀ ਇਹਨੇ ਚਵਾਇਆ ਦੁੱਧ ਪਲੂਣ ਨੇ ਪਹਿਲੇ ਸੂਏ।
ਸੰਧੂ ਸਾਹਿਬ ਲਿਆਇਆ ਆਪਾਂ ਨਗੀਨੇ ਹੀ ਕਰਨੇ ਆ।
ਨਹੀਂ ਨਹੀਂ, ਵੱਛੀ ਮੈਂ ਨਾ ਵੀ ਅ- ਅਸਲ ਦੇ ਵਿੱਚ ਨਾ ਜਿਹਨੂੰ ਭੁੱਖ ਲੱਗੀ ਆ ਤੇ ਉਹ ਵੀ ਭੁੱਖ ਲੱਥਦੀ ਇੱਥੇ ਆਣ ਕੇ ਵੇਖ ਕੇ।
ਵੇਖੋ ਸੰਧੂ ਸਾਹਿਬ, ਹਫਤਾ ਦਸ ਦਿਨਾਂ 'ਚ ਵੱਛੀ ਲੈਂਦੀ ਆ ਤੇ ਪਰ ਵੱਛੀ ਦੱਸੂਗੀ ਜਿੱਦਣ ਐ ਤਿਆਰ ਹੋ ਗਈ ਸੰਧੂ ਸਾਹਿਬ ਹਫਤੇ ਨੂੰ।
ਹਾਂ ਹਾਂ, ਬਾਕੀ ਥਣ ਬੜਾ ਸਵਾਦੀ ਆ, ਮੁੱਠੀ ਥਣ ਆ। ਬਾਕੀ ਥਣਾਂ ਦਾ ਸਾਈਜ਼ ਤੁਹਾਨੂੰ ਪ੍ਰੋਪਰ ਦਿਖਾਵਾਂਗੇ, ਬਲੈਕ ਰੰਗ ਦੇ ਵਿੱਚ ਹੀ ਆ ਤੇ ਪਲੀ ਪਲੋਸੀ।
ਠੰਡੀ ਬਹੁਤ ਹੀ ਫਿਰ ਸੰਧੂ ਸਾਹਿਬ ਇੱਧਰ। ਬਾਕੀ ਸੰਧੂ ਸਾਹਿਬ ਹੱਥੀਂ ਚਵਾਈ ਵਾਲਾ ਥਣ ਆ, ਕਿਸੇ ਨੇ ਹੱਥੀਂ ਚਵਾਈ ਵੀ ਕਰਨੀ ਤਾਂ ਵੀ ਕੋਈ ਚੱਕਰ ਨਹੀਂ। ਵੇਖੋ ਕਿੱਡਾ ਥਣ ਲੱਗਾ ਜਰਸੀ।
ਹਾਂ, ਵੇਖੋ ਮੇਰੇ ਭਰਾ, ਠੀਕ ਆ ਜੀ, ਆਹ ਵਿਖਾ ਦਿਓ।
ਥਣ ਵਿਖਾ ਦਿਓ ਵੀਰ ਜੀ ਇਧਰੋਂ ਗਾੜੀ।
ਇੱਕ ਥਣ ਵਾਈਟ ਆ ਗਿਆ, ਇੱਕ ਥਣ ਚਿੱਟਾ। ਬਾਕੀ ਕੋਈ ਤੁਹਾਨੂੰ ਡੌਟ ਸਪੌਟ ਪਿੰਡੇ ਦੇ ਉੱਪਰ ਨਜ਼ਰ ਨਹੀਂ ਆਊਗਾ, ਠੀਕ ਆ ਜੀ। ਜਿੰਨੀ ਵੀ ਆ ਬਿਲਕੁਲ ਜੈਡ ਬਲੈਕ ਆ। ਇੱਕੋ ਇੱਕ ਥਣ ਮਾਲਕ ਨੇ ਦੇਤਾ ਵੀ ਵਾਈਟ ਤੈਨੂੰ ਕੋਈ ਨਾ ਕੋਈ ਦੇ ਕੇ ਘਲਾਉਣਾ। ਜੱਜ ਐ ਨੂੰ ਤੋਰੀ ਮਾੜਾ ਜਿਹਾ। ਸੋ ਮੱਝਾਂ ਨਾਲ ਦੀ ਪਲੀ ਪਲੋਸੀ ਆ, ਜਿਵੇਂ ਆਪਾਂ ਪਿੱਠ ਪੁੜਾ ਮੱਝਾਂ ਨੂੰ ਵੇਖਦੇ ਆ ਨਾ, ਉੱਪਰੋਂ ਬਿਲਕੁਲ ਚੌੜਾ, ਤੇ ਲੰਬਾਈ ਵੈੜ ਦੀ ਬਹੁਤ ਖੂਬਸੂਰਤ ਆ, ਲੰਬੀ ਵੀ ਬਹੁਤ ਜ਼ਿਆਦੀ ਆ, ਕੱਦ ਵੀ ਵੱਡਾ ਪੂਰਾ, ਠੀਕ ਆ। ਤੇ ਅਠਾਈ ਸਤਾਈ ਲੀਟਰ ਵਾਕਈ ਜਿਹੜਾ ਦੁੱਧ ਚਵਾਉਣ ਵਾਲਾ ਜਾਨਵਰ ਭਰਾਵਾਂ ਨੂੰ ਨਜ਼ਰ ਆਊਗਾ।
ਵੇਖੋ ਸੰਧੂ ਸਾਹਿਬ,
ਫੇਸ ਕੁਆਲਿਟੀ ਇੱਕ ਵਾਰੀ ਲਾਗਿਓਂ ਵਿਖਾ ਦੇ ਜਸ਼ਨ, ਥੋੜਾ ਕੈਮਰਾ ਕਰਕੇ ਆਹ ਵਿਖਾ ਦਿਓ। ਟੈਗ ਟੂਗ ਉਸੇ ਤਰ੍ਹਾਂ ਲੱਗੇ ਆ, ਠੀਕ ਆ ਜੀ, ਕੰਨਾਂ ਦੇ ਵਿੱਚ। ਬਾਕੀ ਜਿੱਦਾਂ ਫਾਰਮ ਦੇ ਵਿੱਚ ਵੀਰ ਨੇ ਦੱਸਿਆ ਵੀ ਚੰਗੇ ਫਾਰਮ ਦੇ ਹੀ ਦੇਣ ਆ, ਚੰਗੇ ਫਾਰਮ ਦੇ ਵਿੱਚੋਂ ਸ਼ੈ ਆਈ ਆ। ਤੇ ਅੱਜ ਜਿੰਨੇ ਵੀ ਵਾਜਬ ਹੋ ਸਕਦਾ ਉਹਨੇ ਵਾਜਬ ਰੇਟ ਤੇ ਦੇ ਦਿੱਤੀ ਜਾਣੀ ਹੈ। ਬਾਕੀ ਜੱਜ ਟਿੱਪਣ ਟੁੱਪਣ ਹਨ, ਗਰੰਟੀ ਤਸੱਲੀ।
ਮੈਂ ਨਾ ਸੰਧੂ ਸਾਹਿਬ ਭਾਰ ਪਿੱਛੇ ਦੀ ਤੇ ਥਣਾਂ ਦੀ ਆਪਣੀ ਗਰੰਟੀ ਹੋਊਗੀ।
ਠੀਕ ਆ, ਠੀਕ
ਬਾਕੀ ਕਿਸੇ ਭੈਣ ਭਰਾ ਜਿਹਨੇ ਖੜਨੀ ਆਪਦੀ ਟਿੱਪ ਕੇ ਤਸੱਲੀ ਕਰਕੇ ਫਿਰ
ਕਰਕੇ ਲੈ ਕੇ ਜਾਵੇ, ਕਿਉਂ ਰੁਪਈਏ ਮੁੱਲੀ ਸ਼ੈ ਆ, ਰੁਪਈਆ ਚੰਗਾ ਸੋਹਣਾ ਲੱਗ ਜਾਂਦਾ ਜਦੋਂ ਇਹੋ ਜਿਹਾ ਚੰਗਾ ਸੋਹਣਾ ਜਾਨਵਰ ਖਰੀਦਣਾ ਹੋਵੇ।
ਲੈ ਜਾਈਏ।
ਤੇ ਬਾਕੀ ਮੇਰੇ ਭਰਾ ਜਿਹਨੇ ਰੁਪਈਆ ਲਾਉਣਾ ਚੰਗਾ, ਉਹਨੇ ਕਸਰ ਕੋਈ ਵੀ ਨਹੀਂ ਛੱਡਣੀ ਗੀ। ਇਹ ਵੀ ਆਪਾਂ ਹਮੇਸ਼ਾ ਹੀ ਗੱਲ ਕਰਦੇ ਹਾਂ, ਠੀਕ ਆ ਜੀ। ਇਹ ਨਹੀਂ ਆਪਾਂ ਕਹਿੰਦੇ ਵੀ ਆਪਣੇ ਬੋਲਾਂ ਤੇ ਕਿਸੇ ਭਰਾ ਨੇ ਚੀਜ਼ ਵੇਖ ਕੇ ਲੈ ਜਾਣੀ ਹੈ, ਪਰ ਚੀਜ਼ ਤਸੱਲੀ ਕਰਨੀ ਤੁਹਾਡਾ ਹੱਕ ਬਣਦਾ ਤੇ ਕਰਨੀ ਕਰਦੇ ਵੀ ਭਰਾ ਆਪਣੇ, ਠੀਕ ਆ।
ਕੋਈ ਚੱਕਰ ਨਹੀਂ ਸੰਧੂ ਸਾਹਿਬ, ਇੱਧਰ ਵੇਖੋ ਆਰਡਰ ਵੇਖੋ ਸੰਧੂ ਸਾਹਿਬ, ਪਰ ਹੈ ਕਿ ਨਹੀਂ ਮੇਲਿਆਂ ਵਾਲਾ ਹੀ।
ਹਾਂ, ਆਹ ਵੇਖੋ ਜੀ, ਵੇਖੋ ਮੇਰੇ ਭਰਾ, ਝੋਲਾ ਝਾਲਾ ਬਹੁਤ ਆ ਥੱਲੇ, ਠੀਕ ਆ ਜੀ। ਤੇ ਥਣ ਬੜਾ ਸਵਾਦੀ ਏ, ਜਿਵੇਂ ਮੱਝਾਂ ਨੂੰ ਥਣ ਵੇਖਦੇ ਆ ਉਵੇਂ ਦਾ ਥਣ ਲੱਗਾ ਕਰਮ ਵਾਲੀ ਨੂੰ।
ਵੇਖੋ
ਬਹੁਤ ਵਧੀਆ ਖੂਬਸੂਰਤ ਆ ਜੱਜ।
ਹਾਂਜੀ
ਹਾਲ ਦੀ ਘੜੀ ਚਲੋ ਮਾਲਕ ਲੈਣੀ ਆ ਕਰੇ, ਜਿਹੜਾ ਭਰਾ ਲੈ ਕੇ ਜਾਵੇ। ਕੀ ਡਿਮਾਂਡ ਹੈ, ਕੀ ਮੁੱਲ ਰਹੂਗਾ ਇਹਦਾ?
ਸੰਧੂ ਸਾਹਿਬ, ਮੁੱਲ ਤਾਂ ਇਹੋ ਜਿਹੀਆਂ ਮੰਡੀਆਂ ਹੀ ਤੁਹਾਨੂੰ ਪਤਾ ਸਵਾ ਸਵਾ ਡੇਢ ਵੀ ਕਰੀ ਜਾਂਦੇ ਜਰਸੀਆਂ ਦਾ।
ਹਾਂ, ਨਹੀਂ ਵੈੜ ਚੰਗੀ ਆ, ਵੈੜ ਚੰਗੀ।
ਵੱਡੀ ਜਰਸੀ ਆ, ਕੋਈ ਛੋਟੀ ਜਰਸੀ ਨਹੀਂ ਆ। ਅੱਜ ਦਾ ਮੁੱਲ ਆਪਾਂ ਕਰਦੇ ਸੰਧੂ ਸਾਹਿਬ ਇੱਕ ਪੰਜ, ਪੂਰੇ ਲੱਖ ਦੀ ਦੇ ਦਈਏ ਤੇ ਕਰੀਏ ਹੋਰ ਮਾਨਤਾਨ ਸੰਧੂ ਸਾਹਿਬ ਦੋ ਹਜ਼ਾਰ ਹੋਰ ਮਾਨਤਾਨ, ਅਠਾਨਵੇਂ ਹਜ਼ਾਰ ਦੀ ਲਾਸਟ ਦੇ ਦਾਂਗੇ।
ਹੂੰ ਪੂਰੇ ਲੱਖ ਦੀ ਮੈਂ ਨਾ ਕਰਕੇ ਦੇ ਦੇ ਛੋਟਾ ਛਾਟਾ ਅਠਾਨਵੇਂ ਹਜ਼ਾਰ ਦੀ।
ਹਾਂਜੀ ਹਾਂਜੀ
ਜੇ ਕੋਈ ਗੁੰਜਾਇਸ਼ ਹੈਗੀ ਕੱਢਦੇ ਫਿਰ, ਮਤਲਬ ਭੈਣ ਭਰਾਵਾਂ ਨੂੰ ਇੰਨੀ ਗੱਲ ਕਹਿ ਕਹਿ ਦਿੰਦੇ ਆ ਵੀ ਵਿੱਚੋਂ ਫਿਰ ਜ਼ਿਆਦਾ ਕਸਾਈਆਂ 'ਚ ਨਹੀਂ ਪੈਂਦੇ, ਹੋਰ ਹੋ ਸਕਦਾ ਸਾਰਿਆਂ ਦੇ ਸਾਹਮਣੇ।
ਹਾਂਜੀ ਸੰਧੂ ਸਾਹਿਬ ਮੁੱਲ ਫਿਰ ਇਹ ਚੋਂ ਇੱਕੋ ਜਿਹਾ ਛੋੜ ਹੀ ਹੋਣੀ, ਛਿਆਨਵੇਂ ਹਜ਼ਾਰ ਦੀ ਲਾਸਟ ਦੇਵਾਂਗੇ।
ਲਓ ਜੀ, ਛਿਆਨਵੇਂ ਹਜ਼ਾਰ ਦੀ,
ਹਾਂਜੀ, ਇਹ ਚੋਂ ਛੋੜ ਹੀ ਕਰਨੀ ਆ, ਕੋਈ ਭੈਣ ਭਰਾ ਜਿਆਦੀ ਜਿੱਦ ਨਾ ਕਰੇ, ਆਪਾਂ ਦੇਣ ਵਾਲਾ ਹੀ ਮੁੱਲ ਪਾਇਆ ਜੀ।
ਠੀਕ ਆ, ਛਿਆਨਵੇਂ ਹਜ਼ਾਰ ਦੀ ਇਹ ਭਰਾਵੋ ਫਾਈਨਲ ਵੀਰਾਂ ਦਾ ਵੀ ਮਿਲ ਜੂਗੀ। ਚਲੋ ਮੈਂ ਨਹੀਂ ਕਹਿੰਦਾਗਾ, ਜਿੱਥੋਂ ਤੱਕ ਵੀ ਹੈਗਾ ਕੋਈ ਭਰਾ ਵੱਛੀਆਂ ਲੱਭਦਾ, ਤੁਰ ਫਿਰ ਕੇ ਤੁਸੀਂ ਮੇਲਾ ਵੇਖਦੇ ਹੋ, ਠੀਕ ਆ ਜੀ, ਤੇ ਇਹੋ ਜਿਹੀ ਵੱਛੀ ਚਲੋ ਲੱਭਣੀ ਬਹੁਤ ਜ਼ਿਆਦਾ ਔਖੀ ਆ। ਚਲੋ ਸਾਰੇ ਭਰਾ ਜਾਣਦੇ ਆ, ਆਪਣੀਆਂ ਨੇ ਵੀ ਲੱਭਣੀ ਔਖੀ ਹੈ, ਜੇ ਲੱਭ ਨਹੀਂ ਸਕਦੀ ਕਿ ਚੀਜ਼ਾਂ ਲੱਭਦੀਆਂ ਨੇ, ਪਰ ਮੇਰੇ ਵੀਰ ਕੀਮਤੀ ਸ਼ੈ ਆ, ਮੁੱਲੀ ਸ਼ੈ ਆ, ਅੱਗੋਂ ਮੁੱਲ ਭਰ ਕੇ ਲੈਣੀ
ਬਾਕੀ
ਸਾਹਿਬ ਵੇਖੋ ਕਿੱਡਾ ਚੱਡਾ ਲੇਵਾ ਪੱਧਰਾ ਗਾਂ ਦਾ, ਫਿਰ ਇੰਨੀ ਠੰਡੀ ਭਾਵੇਂ ਜੀ ਕਰਦਾ ਐਂ ਦੀ ਜੱਫੀਆਂ ਪਾਲਾ, ਭਾਵੇਂ ਐਂ ਦੀ ਪਾਲਾ, ਕਿਤੇ ਹੈ ਇਹ ਤੇ
ਪੈਂਦੀ ਆ। ਹਾਂ ਹਾਂ
ਆਹ ਵੇਖੋ,
ਕਰਮਾਂ ਵਾਲੀ ਲਓ ਜਿੱਦਾਂ ਮਰਜ਼ੀ।
ਹਾਂ ਰੂਬੀ, ਤੈਨੂੰ ਵੀ ਬਹੁਤ ਜੱਫੀਆਂ ਤਾਂ ਜ਼ਿਆਦਾ ਹੀ ਸ਼ੌਂਕ ਆ ਵੀਰੇ।
ਹਾਂ ਕੋਈ ਗੱਲ ਹੀ ਨਹੀਂ, ਮੈਂ ਨਾ ਗਾਂ ਦੇ ਠੰਡੀ ਧੀਰੀ ਇੰਨੀ ਕਿ ਵੇਖੋ ਇਹ ਕਹਿੰਦੀ ਉੱਠੀ ਨਾ ਲਾਗੋ ਮੇਰੇ ਜਾ ਹੀ ਨਾ ਕਿਸੇ ਪਾਸੇ।
ਹੈਂ ਆ ਲੈ। ਹਾਂ
ਮੈਂ ਦੋਹਾਂ ਬੰਨਿਆਂ ਦੀ ਬਹਿ ਕੇ ਚੋਈ ਆ।
ਹੈਂ ਲੈ ਵੇਖ ਲਓ ਹੈ ਕਿ ਨਹੀਂ?
ਹਾਂ
ਇਹ ਭੈਣ ਨੇ ਗਾਂ ਚੋਣੀ ਆ ਜਾਂ ਕਿ ਵੀਰ ਨੇ ਛੋਟੇ ਬੱਚੇ ਨੇ ਜਾ ਸਿੱਖਣੀ, ਇਹੋ ਜਿਹੀ ਗਾਂ ਦੇ ਜਾ ਸਿੱਖਣ ਦਾ ਨਜ਼ਾਰਾ ਹੀ ਵੱਖਰਾ।
ਹਾਂ ਹਾਂ ਬਹੁਤ ਬਹੁਤ ਬਾਕੀ ਬਹੁਤ ਸਵਾਦੀ ਆ, ਢਿੱਲ ਢੁੱਲ ਬਹੁਤ ਜ਼ਿਆਦੀ ਆ, ਠੀਕ ਆ ਜੀ।
ਹੂੰ
ਅੱਠਾਂ ਸੱਤਾਂ ਦਿਨਾਂ ਦੇ ਵਿੱਚ ਆਪਾਂ ਚੰਗੀ ਉਮੀਦ ਕਰਦੇ ਆ ਵੀ ਅੱਗੇ ਪਿੱਛੇ ਦਿਸਣ ਨਹੀਂ ਕੁਝ ਦੇਣਾ ਇਹਨੇ, ਠੀਕ ਆ ਜੀ।
ਇਹ ਸੰਧੂ ਸਾਹਿਬ ਵੇਖੋ
ਹਾਂ, ਪਲੀ ਪਲੋਸੀ ਆ,
ਕੱਦ ਵੀ ਵੇਖੋ।
ਬੜੀ ਪਲੋਸੀ ਫੁੱਲ ਆ, ਕੱਦ ਵਜਨ ਵੀ ਫੁੱਲ ਆ, ਚੌੜੀ ਬਿੰਨੀ ਵੇਖੋ ਪਿੱਠ ਪੁੜੇ ਦੀ।
ਪਲੀ ਪਲੋਸੀ ਆ। ਨਹੀਂ ਨਹੀਂ ਕਿਸੇ ਪਾਸਿਓਂ ਮੈਂ ਨਾ ਸ਼ੱਕ ਹੀ ਕੋਈ ਨਹੀਂਗਾ, ਪਲੀ ਪਲੋਸੀ ਆ, ਠੀਕ ਆ ਜੀ। ਰੰਗ ਬਹੁਤ ਪਿਆਰਾ, ਚਮਕ ਦਮਕ ਸ਼ੈਨਿਕ ਸ਼ੁਨਕ ਪਿੰਡੇ ਦੀ ਬਹੁਤ ਜ਼ਿਆਦੀ ਆ। ਤੇ ਨਹੀਂ ਤੇ ਭਰਾਵਾਂ ਨੂੰ ਪੂਰੀ ਤਸੱਲੀ ਨਾਲ ਵਿਖਾਉਂਦੇ। ਹੋਰ ਵੀ ਜੇਕਰ ਧੁੱਪ ਧੱਪ ਲੱਗੀ ਹੁੰਦੀ ਨਾ, ਥੋੜਾ ਜਿਹਾ ਪਸ਼ੂ ਹੋਰ ਦੂਣਾ ਹੋ ਜਾਂਦਾ ਰੋਬ ਪਸ਼ੂ ਦਾ।
ਹਾਂ, ਬਾਕੀ ਨਵਾਈ ਨਵੂਈ ਨਹੀਂ ਸੰਧੂ ਸਾਹਿਬ, ਜਿੱਦਾਂ ਫਾਰਮ ਚੋਂ ਆਈ ਉਦਾਂ ਹੀ ਆਪਾਂ ਚਲੋ ਵੀਡੀਓ ਤੇ ਪਾਤੀ ਆ।
ਹਾਂ ਨਹੀਂ ਕੋਈ ਗੱਲ ਨਹੀਂ, ਚਲੋ ਕੋਈ ਵੀ ਆਪਣਾ
ਬਾਕੀ ਇਹ ਆ ਵੀ ਮੁੱਲ ਇਹ ਅੱਜ ਅੱਜ ਗੱਭਣ ਦਾ ਵਾ, ਸੂਈ ਦਾ ਮੁੱਲ ਹੋਰ ਹੋਊਗਾ ਸੰਧੂ ਸਾਹਿਬ।
ਬਿਲਕੁਲ ਬਿਲਕੁਲ।
ਹਾਂਜੀ
ਸੋ ਜਿੱਦਣ ਵੀਰਾਂ ਦਾ ਵੀ ਆਪਾਂ ਚਲੋ ਸੂੰਦੀ ਆ ਜਾਂ ਦੁੱਧ ਚਵਾਉਣ ਤੱਕ ਗੱਲ ਆ ਜਾਂਦੀ ਆ, ਚਲੋ ਗੱਲਾਂ ਕੰਡੀਸ਼ਨਾਂ ਥੋੜੀਆਂ ਹੋਰ ਹੁੰਦੀਆਂ ਨੇ।
ਹਾਂਜੀ।
ਅੱਜ ਮੌਕੇ ਦਾ ਤੁਹਾਨੂੰ ਜਿਹੜਾ ਛਿਆਨਵੇਂ ਹਜ਼ਾਰ ਦਾ ਇਹ ਰੇਟ ਮਿਲਦਾ ਪਿਆ। ਇਹ ਵੱਡੀ ਵੈੜ ਆ, ਚਾਰ ਵੈੜਾਂ ਇੱਧਰ ਦਿਖਾਤੀਆਂ ਨੇ, ਠੀਕ ਆ ਜੀ। ਛੋਟਾ ਵੱਡਾ ਰੇਟ ਹਰੇਕ ਤਰ੍ਹਾਂ ਦਾ ਅੱਜ ਅਵੇਲੇਬਲ ਆ ਵੀਰ ਜੱਜ ਦੇ ਫਾਰਮ ਤੇ।
ਨਾ ਵੇਖੋ,
ਬਾਕੀ ਮੇਰੇ ਭਰਾ ਮੇਲਾ ਲੁੱਟਣ ਵਾਲੀ ਗੱਲਬਾਤ ਆ, ਮਾਲ ਸਾਰਾ ਸਾਫ ਸੁਥਰਾ, ਜਿੰਨੀ ਕਿ ਚਲੋ ਦਿਲੋਂ ਆਪਦੀ ਹੁੰਦੀ ਵੀ ਜਿੰਨੀ ਕਿ ਤਸੱਲੀ ਕਰਾ ਕੇ ਚਲੋ ਮਾਲ ਦਿੱਤਾ ਜਾਵੇ। ਇਹਨਾਂ ਭਰਾਵਾਂ ਨੂੰ ਵੀ ਆਪਾਂ ਰਿਕੁਐਸਟ ਕਰਦੇ ਰਹੀਦਾ ਵੀ ਜਿੰਨਾ ਕੁ ਸਾਫ ਸੁਥਰਾ ਲਿਆ ਸਕਣ ਤੁਹਾਡੇ ਲਈ, ਉਹਨਾਂ ਲਿਆ ਕੇ ਤੁਹਾਡੇ ਸਾਹਮਣੇ ਪੇਸ਼ ਕਰ ਦਿੰਦੇ ਆ। ਹੋਰ ਜੱਜ ਕੋਈ ਗੱਲਬਾਤ?
ਵਧੀਆ ਵਧੀਆ ਸੰਧੂ ਸਾਹਿਬ, ਬਾਕੀ ਕਿਰਪਾ।
ਤੇ ਇੱਕ ਨੰਬਰ ਕਰ ਦਈਏ ਸਾਂਝੇ ਵੀਰੇ।
ਨੰਬਰ ਆਪਣਾ ਹੈਗਾ ਉਨਾਸੀ ਤਿਹੱਤਰ ਬਹੱਤਰ ਬਹੱਤਰ ਛਿਆਸੀ, ਪਿੰਡ ਮੋਹਨਪੁਰਾ ਤੇ ਜ਼ਿਲ੍ਹਾ ਤਰਨਤਾਰਨ ਸਾਹਿਬ।
ਹਾਂ ਹਾਂ ਠੀਕ ਆ ਜੀ। ਸੋ ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ।
ਹਾਂਜੀ,
ਬਾਕੀ ਦੱਬ ਕੇ ਸ਼ੇਅਰ ਕਰ ਦਿਆ ਕਰੋ, ਤੁਸੀਂ ਇੱਕ ਬਟਨ ਆਪਣਾ ਹੁੰਦਾ ਸ਼ੇਅਰ ਦਾ, ਠੀਕ ਆ ਜੀ। ਹੋਰ ਦਸਾਂ ਵੀਹਾਂ ਭਰਾਵਾਂ ਦੇ ਕੋਲ ਚੀਜ਼ ਚਲੀ ਜਾਣੀ ਹੁੰਦੀ ਆ, ਤੇ ਹੋ ਸਕਦਾ ਵੀ ਕਿਸੇ ਭਰਾਵਾਂ ਦੇ ਵਿੱਚ ਮਤਲਬ ਕਿ ਕਿਸਮਤ ਦੇ ਵਿੱਚ ਹੁੰਦਾ ਵੀ ਕੋਈ ਚੰਗਾ ਜਾਨਵਰ ਖਰੀਦਣਾ, ਅੱਜ ਮਿਲ ਜੇ ਕੱਲ ਮਿਲ ਜੇ, ਠੀਕ ਆ ਜੀ। ਉਹਨਾਂ ਭਰਾਵਾਂ ਨੂੰ ਉਹਨਾਂ ਦੀ ਬਿਲਕੁਲ ਪਸੰਦ ਦੀ ਚੀਜ਼ ਮਿਲ ਜੇ। ਧੰਨਵਾਦ ਸਾਰੇ ਵੀਰਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ, ਮਿਹਰਬਾਨੀ ਜੀ, ਜਿਉਂਦੇ ਵਸਦੇ ਰਹੋ।
ਸਤਿ ਸ਼੍ਰੀ ਅਕਾਲ।